ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਫਤਿਹ।
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਗੱਲ ਕਰਨ ਜਾ ਰਹੇ ਹਾਂ ਆਪਾਂ, ਇੱਕ ਬੰਦੇ ਨਾ ਦੋ ਤਰ੍ਹਾਂ ਦੇ ਹੁੰਦੇ ਆ ਪਿੰਡ ਦੇ ਵਿੱਚ।
ਹਾਂਜੀ।
ਇੱਕ ਤਾਂ ਵਾਕਈ ਚੌਧਰੀ ਹੁੰਦੇ ਆ ਜਿਨ੍ਹਾਂ ਦੀ ਚੌਧਰ ਹੁੰਦੀ ਆ ਹਨਾ, ਇੱਕ ਫੋਕੀ ਚੌਧਰ ਵਾਲੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ। ਉਹ ਕਿੱਦਾਂ ਜੀ?
ਫੋਕੀ ਚੌਧਰ ਵਾਲੇ ਹੁੰਦੇ ਆ ਵੀ ਨਾ ਤਾਂ ਉਹਨਾਂ ਨੂੰ ਕੋਈ ਜਾਣਦਾ ਹੀ ਹੁੰਦਾ ਤੇ ਲੋਕਾਂ ਦੇ ਨਿਗਾਹ 'ਚ ਉਹਨਾਂ ਨੂੰ ਸਾਰੇ ਹੀ ਜਾਣਦੇ ਹੁੰਦੇ ਆ।
ਲੋਕਾਂ ਦੀ ਨਿਗਾਹ 'ਚ।
ਹਾਂ, ਇੱਕ ਹੁੰਦਾ ਚੁਗਲਖੋਰ, ਉਹ ਵੀ ਮੰਨਿਆ ਵਾ ਹੁੰਦਾ।
ਠੀਕ ਆ।
ਜਨਾਨੀ ਨੂੰ ਤਾਂ ਟਾਂਡੇ ਭੰਨ ਕਹਿ ਦਿੰਦੇ ਆ ਜਿਹੜੀ ਚੁਗਲਖੋਰ ਹੁੰਦੀ ਆ।
ਹਾਂਜੀ ਹਾਂਜੀ।
ਉਹਨੂੰ ਟਾਂਡੇ ਭੰਨ ਕਿਉਂ ਕਹਿੰਦੇ ਆ? ਉਹਦੇ ਉੱਤੇ ਆਪਦੇ ਉੱਤੇ ਗੋਹੇ ਦਾ ਬੱਠਲ ਹੁੰਦਾ, ਦੂਜੀ ਬੁੜੀ ਨੂੰ ਮੂਹਰੇ ਹੋ ਹੋ ਗੱਲਾਂ ਸੁਣਾਊ, ਹਿੱਲਣ ਨਹੀਂ ਦਿੰਦੀ ਹਨਾ। ਆਈ ਇੱਕ ਬੰਦਾ ਸੀ ਆਪਣੇ ਬਜ਼ੁਰਗ ਯਾਰ, ਉਹਨੂੰ ਬੜੀ ਆਸ ਸੀ ਬਾਬਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨੂੰ ਰੇੜੂਏ ਦਾ ਨਾਮ ਦਿੱਤਾ ਗਿਆ ਸੀ, ਰੇੜੂਆ।
ਉਹਦਾ।
ਰੇੜੂਆ ਕਿਉਂ ਕਹਿੰਦੇ ਸੀ ਉਹਨੂੰ? ਕਿਉਂਕਿ ਉਹ ਹਰ ਬੰਦੇ ਦੀ ਚੁਗਲੀ ਭੱਜ ਕੇ ਕਰਦਾ ਸੀ।
ਹਾਂਜੀ।
ਜੇ ਉਹਨੂੰ ਇੰਨਾ ਹੀ ਪੁੱਛ ਲਿਆ ਤੁਸੀਂ, ਹੋਰ ਬਈ ਬਾਬਾ ਕਿਵੇਂ ਐ, ਕੀ ਹਾਲ ਚਾਲ ਐ, ਠੀਕ ਹੈ ਬਜ਼ੁਰਗੋ? ਉਹ ਕਾਹਨੂੰ ਪੁੱਛਦਾ ਹਾਲ ਛੋਟਿਆ ਖਰਜਾ, ਹਾਲ ਤਾਂ ਠੀਕ ਐ, ਕੀ ਐ ਯਾਰ ਦੱਸ ਯਾਰ, ਸੁੱਖ ਮੰਗੀ ਦੀ ਆ ਭਰਾਵਾ, ਪਿੰਡ ਤੇ ਕਹਿਰ ਨਾ ਵਾਪਰੇ ਇਹੋ ਜਿਹਾ।
ਹੂੰ।
ਉਹ ਕੀ ਹੋਗਾ, ਉਹ ਹੋਣਾ ਕੀ ਐ ਯਾਰ, ਪਿਓ ਪੁੱਤ ਨੂੰ ਗਾਲਾਂ ਕੱਢੀ ਜਾਂਦਾ, ਪੁੱਤ ਪਿਓ ਦੀ ਦਾੜੀ ਪੱਟੀ ਜਾਂਦਾ, ਅੱਜ ਪਤਾ ਨਹੀਂ ਤੈਨੂੰ ਫਲਾਨਿਆਂ ਦੇ ਨੇ ਪੁੱਤ ਨੇ ਪਿਓ ਦੀ ਦਾੜੀ ਪੱਟਤੀ ਯਾਰ, ਫਲਾਨਿਆਂ ਦੀ ਕੁੜੀ ਫਲਾਨਿਆਂ ਦੇ ਮੁੰਡੇ ਨਾਲ ਫੜੀ ਗਈ ਯਾਰ, ਤੈਨੂੰ ਪਤਾ ਹੀ ਨਹੀਂ ਯਾਰ, ਰੌਲਾ ਪਿੰਡ 'ਚ ਪਿਆ ਵਾ ਯਾਰ, ਫਲਾਨਿਆਂ ਦੀ ਕੁੜੀ ਖਰਾਬ ਹੋ ਗਈ ਯਾਰ, ਫਲਾਨਿਆਂ ਦਾ ਬੰਦਾ।
ਠੀਕ।
ਉਹਨੇ ਬੰਦਾ ਗਾਂਹ ਵਾਲਾ ਜਾਨ ਛਡਾਉਂਦਾ, ਉਹ ਛੱਡਦਾ ਨਹੀਂ।
ਇੰਨਾ ਭੈੜਾ ਬੰਦਾ ਸੀ।
ਹਾਂ, ਉਹਨੂੰ ਬੁਲਾਉਣੋਂ ਡਰਨ ਲੱਗ ਗਏ ਸਾਰੇ ਵੀ ਇਹ ਜੇ ਬੁਲਾ ਲਿਆ ਤਾਂ ਗਲ ਪੈ ਗਈ ਬਲਾ। ਇੱਕ ਉਹਦਾ ਯਾਰ ਹੁੰਦਾ ਸੀ ਬਾਣੀਆ ਦੁਕਾਨ ਵਾਲਾ,
ਬਲਾ ਗੱਲ ਪੈ ਗਈ। ਹਾਂਜੀ। ਠੀਕ ਹੈ ਜੀ।
ਉਹਦੇ ਕੋਲੇ ਬਹਿੰਦਾ ਉੱਠਦਾ ਸੀ।
ਠੀਕ ਹੈ ਜੀ।
ਉਹਦੇ ਕੋਲੇ ਜਿਉਂ ਬੈਠਣਾ ਉਹਨੇ ਬਾਣੀਏ ਨੇ ਸੌਦਾ ਤੋਲੀ ਜਾਣਾ, ਉਹਨੇ ਚੁਗਲੀਆਂ ਕਰੀ ਜਾਣਾ,
ਉਹਨੇ ਚੁਗਲੀਆਂ ਕਰੀ ਜਾਂਦੀ।
ਠੀਕ ਹੈ। ਉਹਨੇ ਬਾਹ ਕਰੀ ਜਾਣਾ ਜੀ ਆਏਂ ਆ ਫਲਾਨਿਆਂ ਦਾ ਐਂ ਹੋ ਗਿਆ, ਧਮਕਿਆਂ ਦਾ ਉਹ ਹੋ ਗਿਆ।
ਹਾਂਜੀ। ਹੂੰ।
ਉਹ ਭਰਾਵਾ ਕਿਸੇ ਨੇ ਸੁਣ ਲਿਆ ਸਾਡੀਆਂ ਗੱਲਾਂ ਚੁਗਲੀਆਂ ਕਰੀ ਜਾਂਦਾ ਉਹਦੇ ਦੁਕਾਨ 'ਚ ਨਾ, ਉਹ ਬਈ ਡਾਂਗਾ ਲੈ ਕੇ ਆ ਗਏ, ਉੱਥੇ ਕਰਕਾਟ ਪੈ ਗਿਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਡੂਢ ਘੰਟਾ ਕਿਹਨੇ ਕਿਹਨੂੰ ਸੌਦਾ ਪਾਉਣਾ ਸੀ।
ਹਾਂਜੀ।
ਬਾਣੀਏ ਦੇ ਗਾਹਕ ਘਟ ਗਏ ਦੁਕਾਨ ਤੇ।
ਠੀਕ ਹੈ ਜੀ।
ਬਾਣੀਏ ਨੇ ਹੱਥ ਜੋੜੇ, ਕਹਿੰਦਾ ਆਹ ਬੰਨੇ ਹੱਥ, ਮੇਰੀ ਦੁਕਾਨ ਤੇ ਨਾ ਆਈ, ਮੈਂ ਸੌਖਾ ਭਰਾਵਾ।
ਹੂੰ। ਹੂੰ।
ਉਹਨੇ ਉਦੋਂ ਪਹਿਲਾਂ ਪੁੱਛ ਲਿਆ ਬਾਣੀਏ ਨੂੰ, ਅਖੇ ਵੀ ਤੇਰੇ ਜਵਾਕ ਕੀ ਕਰਦੇ ਆ?
ਠੀਕ ਹੈ ਜੀ।
ਉਹ ਕਹਿੰਦਾ ਵੀ ਇੱਕ ਤਾਂ ਅਨਪੜ੍ਹ ਹੈ, ਕੱਪੜੇ ਵਾਲੀ ਫੈਕਟਰੀ 'ਚ ਸੂਰਤ ਲੱਗਿਆ, ਤੇ ਇੱਕ ਪੜ੍ਹਿਆ ਲਿਖਿਆ ਉਹ ਕੰਪਨੀ 'ਚ ਸੇਲਜ਼ਮੈਨ ਹੈ, ਠੀਕ ਹੈ, ਉਹ ਪੜ੍ਹਿਆ ਵਾ ਕਰਕੇ ਸੇਲਜ਼ਮੈਨ ਲੱਗਿਆ।
ਹਾਂਜੀ। ਹੂੰ। ਠੀਕ ਹੈ ਜੀ।
ਕਹਿੰਦਾ ਠੀਕ ਹੈ ਠੀਕ ਹੈ ਠੀਕ।
ਹਾਂਜੀ। ਹਾਂਜੀ।
ਉਹਨੇ ਆਖਿਆ ਵੀ ਬਾਣੀਏ ਦਾ ਕੰਮ ਸੈੱਟ ਹੈ, ਵੀ ਜਵਾਕ ਸੈੱਟ ਹੈ।
ਹਾਂਜੀ। ਹਾਂਜੀ।
ਤੇ ਹਰੇਕ ਸੰਡੇ ਨੂੰ ਹਰਿਦੁਆਰ ਜਾਂਦਾ ਸੀ।
ਉਹ ਬੰਦਾ ਜੀ।
ਹਾਂ, ਲੋਕ ਕਹਿੰਦੇ ਯਾਰ ਚੰਗਾ ਬੜਾ ਯਾਰ ਹਰਿਦੁਆਰ ਜਾਂਦਾ ਯਾਰ।
ਠੀਕ ਆ, ਹਾਂ, ਚੰਗੀ ਗੱਲ ਆ।
ਹਰਿਦੁਆਰ ਉਹਨੇ ਕੀ ਲੈਣ ਜਾਣਾ ਸੀ? ਉਹ ਪਿੰਡ ਉਹਦੇ ਗੁਆਂਢੋਂ ਇੱਕ ਉਹਦੀ ਸਹੇਲੀ ਬਣ ਗਈ, ਉਹਦੇ ਘਰ ਵਾਲਾ ਮਰ ਗਿਆ, ਉਹ ਹਰਿਦੁਆਰ ਰਹਿਣ ਲੱਗ ਗਈ।
ਠੀਕ ਹੈ ਜੀ। ਠੀਕ ਆ।
ਠੀਕ ਹੈ, ਉਹ ਉਹਦਾ ਮਾਰਾ ਜਾਂਦਾ ਸੀ।
ਠੀਕ ਹੈ।
ਲੋਕਾਂ ਨੂੰ ਆਏ ਸੀ ਵੀ ਕਦੀ ਸੁੱਖ ਮੰਗਣ ਜਾਂਦਾ, ਜੇ ਕਿਸੇ ਨੇ ਪੁੱਛ ਲੈਣਾ ਵੀ ਕਿਵੇਂ ਬਜ਼ੁਰਗਾ, ਵੀ ਉੱਥੇ ਕਿਵੇਂ ਚੱਲਿਆ ਹਰਿਦੁਆਰ, ਉਹ ਪਿੰਡ ਦੀ ਸੁੱਖ ਮੰਗ ਲਈ ਆ।
ਹੂੰ। ਹਾਂਜੀ।
ਤੂੰ ਕਿਹੜੀ ਸੁੱਖ ਸੁੱਖ ਲਈ, ਵੇਖੀ ਕੀ ਮੰਗਿਆ ਰੱਬ ਤੋਂ। ਉਹ ਆਪਾਂ ਉਮਰੇ ਕੀ ਮੰਗਣਾ ਭਲਿਆ ਲੋਕਾ, ਪਿੰਡ ਦੀ ਸੁੱਖ ਸ਼ਾਂਤੀ ਲਈ ਚੱਲਿਆ ਵੀ ਪਿੰਡ ਬਾਜੇ ਯਾਰ, ਜਿਹੜੇ ਹਿਸਾਬ ਨਾਲ ਤੈਨੂੰ ਪਤਾ ਹੀ ਆ ਪਿੰਡ 'ਚ ਕਹਿੰਦਾ ਸਾਲਾ ਕਿੰਨਾ ਕਹਿਰ ਵਾਪਰਿਆ ਪਿਆ ਹਨਾ।
ਠੀਕ ਹੈ ਜੀ। ਹਾਂਜੀ।
ਤੇ ਜਾਂਦਾ ਸੀ ਸਹੇਲੀ ਨੂੰ ਮਿਲਣ, ਦੱਸਦਾ ਕਿਸੇ ਨੂੰ ਹੈ ਨਹੀਂ ਸੀ ਵੀ ਮੈਂ ਚੱਲਿਆ ਕਿੱਥੇ ਆ।
ਦੱਸਦਾ ਹੈ ਨਹੀਂ। ਠੀਕ ਹੈ ਜੀ।
ਤੇ ਹੁਣ ਹੈ ਬਾਣੀਆਂ ਵੀ ਚੋਰ ਸੀ,
ਬਾਣੀਏ ਕਿੱਦਾਂ ਚੋਰ ਸੀ?
ਬਾਣੀਏ ਦੇ ਮੁੰਡੇ ਮਾਂਡੇ ਕਾਹਨੂੰ ਸੇਲਜ਼ਮੈਨ ਸੀ।
ਠੀਕ ਹੈ ਜੀ।
ਇੱਕ ਦਿਨ ਉਹ ਰਾਹ 'ਚ ਉਤਰਦਾ ਇੱਕ ਬੱਸ ਸਟੈਂਡ ਤੇ, ਤੇ ਸ਼ੀਸ਼ਿਆਂ ਵਿੱਚ ਦੀ ਵੇਂਹਦਾ ਹੈ ਤੇ ਉਹਦੇ ਯਾਰ ਦਾ ਮੁੰਡਾ ਬਾਣੀਏ ਦਾ ਬੱਸ 'ਚ ਠੋਲਾ ਮਾਰ ਕੇ, ਸੁਣੋ ਭੈਣ ਜੀ, ਸੁਣੋ ਵੀਰ ਜੀ, ਕੰਪਨੀ ਨੇ ਚੂਰਨ ਬਣਾਇਆ ਹੈ, ਜੇ ਕਿਸੇ ਦੇ ਦਰਦ ਹੁੰਦਾ ਹੋਵੇ ਕੋਸੇ ਪਾਣੀ ਨਾਲ ਲੈ ਲਓ।
ਹਾਂਜੀ। <chuckles> ਹਾਂਜੀ।
ਮੈਂ ਕਹਿੰਦਾ ਦਰਦ ਗੁਆਂਢੀਆਂ ਦਾ ਵੀ ਚੱਕ ਦਿੰਦੀ ਹੈ। ਕੰਪਨੀ ਨੇ ਇਹੋ ਜਿਹੀ ਚੀਜ਼ ਬਣਾਈ ਹੈ, ਇੱਕ ਚਾਲੀਆਂ ਦੀ ਹੈ, ਇੱਕ ਅੱਸੀਆਂ ਦੀ ਹੈ, ਇੱਕ ਇੱਕ ਸੌ ਵੀਹਾਂ ਦੀ ਹੈ। ਪੈਕਿੰਗ ਤੁਸੀਂ ਲੈਣੀ ਹੈ ਆਪਦੇ ਬਜਟ ਦੇ ਹਿਸਾਬ ਨਾਲ ਲੈ ਲਓ।
ਹਾਂ।
ਘਰ 'ਚ ਪਈ ਏ ਤੋਹਫਾ ਸੋਨਾ ਕਰਕੇ ਜਿਉਂ ਮੂਹਰਲੀ ਬਾਰੀ ਚੜਿਆ, ਮਗਰਲੀ ਉਤਰਿਆ, ਦੂਜੀ ਬੱਸ 'ਚ ਵੜ ਗਿਆ।
<chuckles> ਠੀਕ ਹੈ ਜੀ।
ਉਹ ਕਹਿੰਦਾ ਯਾਰ ਆਹ ਸੇਲਜ਼ਮੈਨ ਹੈ ਇਹ ਤਾਂ।
ਹਾਂਜੀ।
ਹੁਣ ਬਾਈ ਉਹਨੂੰ ਤਾਂ ਜੇ ਕੋਈ ਖਬਰ ਪਿੰਡ 'ਚ ਪਹੁੰਚਾਉਣੀ ਹੁੰਦੀ ਸੀ ਹਨਾ, ਉਹਦਾ ਕੋਈ ਲੋੜ ਹੀ ਨਹੀਂ ਸੀ ਅਖਬਾਰ ਅਖਬੂਰ 'ਚ ਪਰਚੀਆਂ ਵੰਡਣ ਦੀ।
ਹਾਂਜੀ। ਹਾਂਜੀ।
ਉਹਦਾ ਉਹਨੂੰ ਕਹਿ ਦਿੰਦੇ ਸੀਗੇ ਭਈ ਆਹ ਗੱਲ ਹੋ ਗਈ ਤੇ ਕਿਸੇ ਨੂੰ ਦੱਸੀ ਨਾ, ਬਸ
ਬਸ।
ਇੰਨਾ ਹੀ ਕਹਿਣਾ ਵੀ ਕਿਸੇ ਨੂੰ ਦੱਸੀ ਨਾ, ਉਹ ਤਾਂ ਵਾਧੂ ਦੱਸਦਾ ਸੀ ਬਾਈ।
ਠੀਕ ਹੈ ਜੀ।
ਤੇ ਉਹ ਭਰਾਵਾ ਹੁਣ ਉਹਦੇ ਵੱਟ ਉੱਠਣ, ਸਹੇਲੀ ਭੁੱਲ ਗਿਆ।
ਹਾਂਜੀ।
ਉਹਨੇ ਕਿਹਾ ਪਿੰਡ ਚੱਲ ਗਏ, ਚੱਲ ਕੇ ਦੱਸ ਗਏ ਵੀ ਸੇਠ ਦਾ ਮੁੰਡਾ ਕਿਹੜਾ ਸੇਲਜ਼ਮੈਨ ਹੈ।
ਹਾਂਜੀ ਹਾਂਜੀ।
ਉਹੀ ਗੱਲ ਆ ਕੇ ਪਿੰਡ 'ਚ ਬਹਿ ਗਿਆ।
ਹੂੰ।
ਉਹ ਕਿਹੜਾ ਸੇਲਜ਼ਮੈਨ ਹੈ ਇਹ? ਕਹਿੰਦਾ, ਉਹ ਕਹਿੰਦੇ ਕਿਉਂ? ਇਹਦਾ ਉੱਥੇ ਲੱਗਿਆ ਚੂਰਨ ਵਾਲੀਆਂ ਵੇਚਦਾ ਪੁੜੀਆਂ, ਬੱਸ 'ਚ ਠੋਲੇ ਮਾਰ ਮਾਰ, ਇਹ ਵੱਡਾ ਸੇਲਜ਼ਮੈਨ ਐ, ਮੈਂ ਮਾਰੀ ਜਾਂਦੇ ਆ।
ਹਾਂਜੀ।
ਲੋਕਾਂ ਨੇ ਉਹਦਾ ਯਕੀਨ ਨਹੀਂ ਮੰਨਿਆ। ਉਹ ਕਹਿੰਦੇ ਵੀ ਸਾਲਾ ਚੂਤੀਆ ਬਣਾਉਂਦਾ ਵੀ ਇਹ ਉਹਦਾ ਤਾਂ ਲਿਹਾਜੀ ਸੀ ਕੱਲ, ਵੀ ਉਹਨੇ ਇਹਨੂੰ ਬਹਿਣੋਂ ਹਟਾਤਾ, ਹੁਣ ਉਹਦੇ ਮੁੰਡੇ ਨੂੰ ਮਾੜਾ ਕਹਿਣ ਲੱਗ ਗਿਆ।
ਹਾਂਜੀ ਹਾਂਜੀ।
ਉਹਦਾ ਢਿੱਡ ਇਕੱਠਾ ਹੋ ਗਿਆ ਦਸ ਦਸ ਲੋਕਾਂ ਨੂੰ, ਉਹ ਨਹੀਂ ਮੈਂ ਸੱਚ ਬੋਲਦਾ ਯਾਰ, ਇਹਦਾ ਮੁੰਡਾ ਯਾਰ ਚੂਰਨ ਵੇਚਦਾ ਯਾਰ।
ਠੀਕ ਹੈ ਜੀ। <laughs> ਠੀਕ ਹੈ ਜੀ।
ਉਹ ਕਹਿੰਦਾ ਕਿਉਂ ਭਗਾਈ ਕਰਦਾ ਯਾਰ, ਉਹ ਸੇਲਜ਼ਮੈਨ, ਓਏ ਆਹੀ ਸੇਲਜ਼ਮੈਨ ਆ ਕੰਜਰ ਦੇ, ਉਹ ਬੈਗ ਮੋਢੇ 'ਚ ਪਾ ਕੇ ਵੇਚਦਾ।
ਹਾਂਜੀ। ਅ ਹਾਂ।
ਓਏ ਆ ਬਹਿ ਜਾ ਆਰਾਮ ਨਾਲ। ਉਹਨੂੰ ਬੜਾ ਦੁੱਖ ਹੋਇਆ, ਉਹ ਕਹਿੰਦਾ ਯਾਰ ਕੋਈ ਮੰਨਦਾ ਹੀ ਨਹੀਂ ਯਾਰ, ਕਿਉਂਕਿ ਉਹਨੂੰ ਝੂਠ ਦਾ ਨੁਕਸਾਨ ਉਹਦੇ ਹੋਇਆ ਬੋਲਣ ਦਾ।
ਮੰਨਦਾ ਹੀ ਨਹੀਂ ਕੋਈ। ਉਹਦੇ ਨੁਕਸਾਨ, ਹਾਂਜੀ।
ਇੱਕ ਉਹਦਾ ਸਾਥੀ ਹੋਰ ਸੀ ਬਾਬਾ, ਉਹਨੂੰ ਵੀ ਆਈ ਸੀ, ਉਹ ਮਾੜਾ ਮੋਟਾ ਨਾ ਸ਼ੇਰ ਲਿਖ ਲੈਂਦਾ ਸੀ।
ਠੀਕ ਹੈ ਜੀ।
ਹਾਂਜੀ।
ਥੋੜਾ ਬਹੁਤ।
ਹਾਂਜੀ ਹਾਂਜੀ।
ਉਹ ਉਹਨੇ ਜੀ ਭੰਬਲ ਭੂਸੇ ਪਾਈ ਰੱਖਦਾ ਸੀ। ਸੋਸ਼ਲ ਮੀਡੀਆ ਦਾ ਜ਼ਮਾਨਾ ਤੈਨੂੰ ਪਤਾ ਹੈ ਨਾ।
ਹਾਂਜੀ ਹਾਂਜੀ।
ਉਹਨੇ ਸੋਸ਼ਲ ਮੀਡੀਆ ਫਰੋਲੀ ਜਾਣਾ, ਜੇ ਕੋਈ ਲੇਖਕ ਮਰ ਗਿਆ, ਕੋਈ ਸ਼ਾਇਰ ਮਰ ਗਿਆ, ਉਹਦੇ ਥੱਲੇ ਪੋਸਟ ਉਹਦੀ ਲਿਖ ਦੇਣੀ, ਉਹਨੇ ਪਾ ਦੇਣੀ ਹੈ।
ਹਾਂਜੀ। ਠੀਕ ਹੈ ਜੀ।
ਓਏ ਹੋਏ, ਬੜਾ ਦੁੱਖ ਲੱਗਿਆ, ਝਟਕਾ ਲੱਗਿਆ ਭਰਾ ਨੂੰ ਸੁਣ ਕੇ। ਵੱਡਾ ਭਰਾ ਸੀ। ਜਦੋਂ ਫਲਾਨੀ ਜਗ੍ਹਾ ਮੀਟਿੰਗ ਹੋਈ, ਉੱਥੇ ਮੁਲਾਕਾਤ ਹੋਈ, ਆਖਰੀ ਮੁਲਾਕਾਤ 'ਚ ਭਰਾ ਦੇ ਨਾਲ ਰੋਟੀ ਖਾਧੀ ਹੈ, ਤਗੜੀ ਮਹਾਨ ਹਸਤੀ ਚਲੀ ਜਾਂਦੀ, ਉਹਨੇ ਐਂ ਲਿਖਣਾ।
ਹੂੰ। ਠੀਕ ਹੈ।
ਉਦੋਂ ਕਿਹੜਾ ਕੋਈ ਹੁੰਦਾ ਸੀ, ਗਵਾਹ ਹੁੰਦਾ ਸੀਗਾ ਨਾ, ਵੀ ਉਦੋਂ ਐਂ ਵੱਜ ਜਾਂਦਾ ਸੀ ਉਹ।
ਉਹਨੇ ਜੀ। ਹਾਂਜੀ ਹਾਂਜੀ। ਵੱਜ ਜਾਂਦਾ ਸੀ, ਹਾਂਜੀ।
ਠੀਕ ਹੈ, ਬੜਾ ਕੁਛ ਚੱਲਿਆ ਉਹਦੇ ਨਾਲ ਭਰਾਵਾ, ਸਾਰਾ ਪਿੰਡ ਭੰਬਲ ਭੂਸੇ ਪਾਇਆ ਬਹੁਤਾ। ਕਹਿੰਦੇ ਯਾਰ ਬੜਾ ਤਕੜਾ ਰਾਈਟਰ ਬਣ ਗਿਆ ਯਾਰ, ਵੱਡੇ ਵੱਡੇ ਰਾਈਟਰ ਇਹਦੇ ਨਾਲ ਰੋਟੀ ਖਾਂਦੇ ਆ ਯਾਰ।
ਹੂੰ। ਹਾਂਜੀ।
ਹੈਂ, ਉਹ ਕੋਈ ਬੰਬੇ ਦਾ ਮਰ ਗਿਆ ਕੋਈ ਲੇਖਕ, ਉਹਦੇ ਬਾਰੇ ਪਾਤਾ। ਉਹ ਕਹਿੰਦਾ ਯਾਰ ਬੜਾ ਦੁੱਖ ਲੱਗਿਆ ਯਾਰ ਤੈਨੂੰ, ਕਹਿੰਦਾ ਤੇਰੀਆਂ ਤਿੰਨ ਚਿੱਠੀਆਂ ਆਈਆਂ, ਫੋਨ ਆਏ ਵੀ ਬੰਬੇ ਆ ਜਾ ਖਾਣੇ ਤੇ, ਤੇ ਯਾਰਾ ਤੂੰ ਨਿਕਲ ਗਿਆ, ਕਹਿੰਦਾ ਸਾਹ ਨਿਕਲ ਗਏ ਤੇਰੇ, ਕਾਹਦਾ ਸਾਹ ਨਿਕਲ ਗਏ, ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ।
ਹੂੰ। ਹੂੰ।
ਮੈਂ ਆਪਣੇ ਆਪ ਨੂੰ ਸਦਮੇ ਚੋਂ ਕੱਢ ਨਹੀਂ ਸਕਦਾ ਵੀ ਤੇਰੇ ਨਾਲ ਆਖਰੀ ਪਲ ਖਾਣਾ ਨਹੀਂ ਖਾ ਸਕਿਆ।
ਠੀਕ ਹੈ ਜੀ।
ਉਹਦੀ ਸਾਲੀ ਸੀਗੀ, ਬੀਬੀ ਵੀਡੀਓ ਬਣਾਉਂਦੇ ਆ, ਉਹਦੀ ਸਾਲੀ ਸੀਗੀ, ਉਹ ਕਰਦੀ ਸੀਗੀ ਐਟਮਾਂ।
ਠੀਕ ਹੈ ਜੀ। ਹੂੰ।
ਤੇ ਬਈ ਉਹ ਕਹਿੰਦੇ ਬਈ ਉਹਦੀ ਸਾਲੀ ਨੂੰ ਐਂ ਲੱਗਦਾ ਸੀਗਾ ਉਹ ਵੀ ਮੈਨੂੰ ਵੀ ਮਿਲਾਊਗਾ ਕਿਸੇ ਨੂੰ, ਚੰਗੀ ਮਹਾਨ ਹਸਤੀ ਨੂੰ।
ਹਾਂਜੀ ਹਾਂਜੀ।
ਉਹਦੀ ਸਾਲੀ ਨੇ ਜਦੋਂ ਆਉਣਾ, ਜੀਜਾ ਜੀ ਫਲਾਨੇ ਗਜ਼ਲਕਾਰ ਨੂੰ ਜਾਣਦੇ ਆ ਤੁਸੀਂ?
ਹੂੰ। ਹੂੰ।
ਹਾਂ ਚੰਗੀ ਤਰ੍ਹਾਂ।
<laughs>
ਲਓ ਉਹਦਾ ਆਪਣਾ। ਅੱਛਾ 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 ਅੱਛਾ।
ਹੂੰ।
ਉਹ ਭਾਈ ਜਾਣੀ ਜਵਾਬ ਨਹੀਂ ਦਿੰਦਾ ਸੀ।
ਹੂੰ। ਜਵਾਬ ਨਹੀਂ ਦੇਣਾ।
ਹਾਂ ਜੀਜਾ ਜੀ, ਇਹ ਕੋਈ ਕਰਮਜੀਤ ਨਾਵਲਕਾਰ ਹੋਇਆ ਘੁੱਸੇ ਵਾਲਾ, ਉਹਨੂੰ ਜਾਣਦੇ ਹੋ ਤੁਸੀਂ?
ਹੂੰ।
ਉਹ ਕਰਮੂ, ਪਹਿਲਾਂ ਉਹਨੇ ਪੁੱਛਣਾ ਉਹ ਹੈਗਾ?
ਹੂੰ। ਹੂੰ।
ਨਹੀਂ, ਉਹ ਤਾਂ ਜੀਜਾ ਜੀ ਢਾਈ ਸਾਲ ਹੋ ਗਏ ਮਰ ਗਿਆ। ਓਏ ਹੋਏ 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 ਹੋਏ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹੂੰ। ਠੀਕ ਹੈ ਜੀ।
ਕਰਮੂ ਦੀ ਗੱਲ ਕਰਦੀ ਆ ਤੂੰ, ਅਸੀਂ ਕਰਮੂ ਕਹਿੰਦੇ ਸੀ ਉਹਨੂੰ, ਤੁਸੀਂ ਕਰਮਜੀਤ ਕਹਿੰਦੇ ਹੋਵੋਗੇ।
ਹੂੰ।
ਓਏ ਹੋਏ ਹੋਏ, ਬੜਾ ਘਾਟਾ ਪਿਆ ਵੀ ਕਰਮੂ ਮਰ ਗਿਆ।
ਠੀਕ। ਹੂੰ।
ਬਾਹ ਇੱਕ ਵਾਰੀ ਮਿਲੇ ਸੀਗੇ, ਉਹ ਫਿਰ ਮੇਰੇ ਤੋਂ ਛੋਟਾ ਸੀ ਨਾ, ਮੈਂ ਤਾਂ ਵਾਲਿਆਂ ਨਾਲ ਜ਼ਿਆਦੇ ਰਹਿੰਦਾ ਸੀ। ਵਿਚਾਰਾ ਆਇਆ ਸੀ ਫੋਟੋ ਖਿਚਾਉਣ ਮੇਰੇ ਨਾਲ।
ਠੀਕ ਹੈ ਜੀ।
ਬੜੀ ਮਾੜੀ ਗੱਲ ਹੋ ਗਈ। ਉਹ ਕਰਦੇ ਕਰਾਉਂਦੇ ਨਾ, ਇੱਕ ਚਾਂਦਪੁਰੀ ਲੇਖਕ ਹੋਇਆ,
ਹਾਂਜੀ।
ਤੇ ਚਾਂਦਪੁਰੀ ਲੇਖਕ ਬਾਰੇ ਉਹਦੇ ਪੋਸਟ ਪੜ੍ਹ ਲਈ ਵੀ ਚਾਂਦਪੁਰੀ ਜੀ ਮਰ ਗਏ।
ਹਾਂਜੀ।
ਉਹਨੇ ਨਾਲ ਤਾਂ ਸਵਾਟਰ ਦੀ ਫੋਟੋ ਲਾਤੀ।
ਠੀਕ ਆ।
ਠੀਕ ਹੈ, ਕਹਿੰਦਾ ਬਈ ਚਾਂਦਪੁਰੀ ਜੀ, ਕਹਿੰਦਾ ਵੀ ਯਾਦ ਹੀ ਰਹੂਗਾ ਤੁਹਾਡਾ ਦਿੱਤਾ ਹੋਇਆ ਸਵਾਟਰ, ਅੱਜ ਵੀ ਨਿੱਘ ਦਿੰਦਾ ਤੇ ਤੁਸੀਂ ਦੁਨੀਆ ਛੱਡ ਕੇ ਚਲੇ ਗਏ, ਬੜਾ ਅਫਸੋਸ ਹੋਇਆ ਮੈਨੂੰ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਮੈਂ ਅੱਜ ਵੀ ਮੇਰਾ ਦਿਲ ਰੋਂਦਾ ਵੀ ਆ ਬਣ ਕੀ ਗਿਆ।
ਹਾਂਜੀ। ਠੀਕ ਹੈ ਜੀ।
ਮੈਂ ਖਾਣਾ ਨਹੀਂ ਖਾ ਸਕਦਾ, ਮੈਂ ਕਿਤੇ ਮਤਲਬ ਉੱਠ ਬੈਠ ਨਹੀਂ ਸਕਦਾ, ਮੈਂ ਬੜਾ ਤੰਗ ਐ।
ਹਾਂਜੀ।
ਮੇਰਾ ਜੀ ਕਰਦਾ ਵੀ ਪ੍ਰਮਾਤਮਾ ਮੈਨੂੰ ਕਿਉਂ ਨਾ ਨਾਲ ਲੈ ਗਿਆ, ਤੇਰੇ ਮੇਰੇ ਭਰਾ ਦੇ ਨਾਲ ਹੀ ਲੈ ਜਾਂਦਾ, ਕਿਉਂਕਿ ਚਾਂਦਪੁਰੀ ਬਾਹਲਾ ਮਸ਼ਹੂਰ ਸੀ। ਉਹਨੇ ਕਿਹਾ ਵੀ ਇੱਥੇ ਆ ਕੇ ਜ਼ਿਆਦਾ ਗੱਲ ਬਣੂ।
ਹਾਂਜੀ ਹਾਂਜੀ।
ਹੁਣ ਉਹ ਪੋਸਟ ਉਹਦੀ ਅੱਗ ਵਾਂਗੂ ਫੈਲ ਗਈ, ਇਹ ਚਾਂਦਪੁਰੀ ਨਾਲ ਇਹਨੇ ਐਂ ਕਰਿਆ, ਫਲਾਨਾ ਕਰਿਆ, ਹਨਾ।
ਹੂੰ। ਹਾਂਜੀ।
ਉਹਦੀ ਸਾਲੀ ਨੇ ਫੋਨ ਲਾ ਲਿਆ, ਹਾਏ ਹਾਏ ਜੀਜੂ ਚਾਂਦਪੁਰੀ ਨੂੰ ਜਾਣਦੇ? ਤੇ ਉਹ ਜਾਣਦਾ ਕਿਤੇ, ਅੱਗੇ ਇਕੱਠੇ ਹੀ ਰਹਿੰਦੇ ਸੀ।
ਹੂੰ। ਇਕੱਠੇ ਹੀ ਰਹਿੰਦੇ ਸੀ।
ਉਹ ਕਹਿੰਦੀ ਮੈਂ ਤਾਂ ਤੈਨੂੰ ਤਿੰਨ ਚਾਰ ਦਿਨ ਪਹਿਲਾਂ ਕਹਿਣ ਵਾਲੀ ਸੀ ਵੀ ਉਹਨੂੰ ਤਾਂ ਮਿਲਾ ਦੇ। ਕਹਿੰਦਾ ਹਾਏ ਉਹ ਕਹਿ ਦਿੰਦੀ, ਮਿਲਾ ਦਿੰਦਾ। ਦੂਜੇ ਦਿਨ ਪੋਸਟ ਆ ਗਈ, ਕਹਿੰਦੇ ਵੀ ਇਹ ਅਫਵਾਹ ਹੈ, ਪਰਿਵਾਰ ਨੇ ਸਪਸ਼ਟੀਕਰਨ ਦਿੱਤਾ ਭਾਈ ਚਾਂਦਪੁਰੀ ਠੀਕ ਠਾਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਪਿੱਛੂ ਪੈ ਗਏ, ਉਹਨੇ ਵੀ ਪੋਸਟ ਪਾਤੀ ਫਟਾਫਟ, ਕਹਿੰਦਾ ਮੇਰੀ ਪਰਿਵਾਰ ਨਾਲ ਗੱਲ ਹੋਈ ਆ, ਚਾਂਦਪੁਰੀ ਜੀ ਠੀਕ ਨੇ, ਮਤਲਬ ਐਸੀ ਕੋਈ ਗੱਲ ਨਹੀਂ, ਤੇ ਅਫਵਾਹ ਹੈ ਬਈ, ਅਫਵਾਹਾਂ ਤੋਂ ਬਚੋ, ਨਾ ਉਡਾਓ ਅਫਵਾਹਾਂ।
ਠੀਕ ਹੈ। ਹੂੰ। ਹੂੰ।
ਮੇਰਾ ਭਰਾ ਜੀ ਆਉਂਦਾ, ਮੈਨੂੰ ਬੜੀ ਖੁਸ਼ੀ ਹੋਈ, ਮੇਰੇ ਮਨ ਨੂੰ ਸੰਤੁਸ਼ਟੀ ਮਿਲੀ ਆ।
ਠੀਕ ਹੈ ਜੀ।
ਉਹਦੀ ਸਾਲੀ ਨੇ ਵੀ ਪੜ੍ਹ ਲਈ ਪੋਸਟ, ਨਾਲੇ ਉਹਨੇ ਲਾਇਕ ਕਰਤਾ, ਨਾਲੇ ਫੋਨ ਲਾ ਲਿਆ।
ਠੀਕ ਹੈ।
ਉਹ ਕਹਿੰਦੀ ਜੀਜੂ ਹੁਣ ਚੱਲੀਏ ਮਿਲਣ।
ਹਾਂਜੀ। ਹਾਂਜੀ।
ਹੁਣ ਕਦੂਤਾ ਫਸ ਗਿਆ ਵੀ ਹੁਣ ਕਿੱਧਰ ਨੂੰ ਜਾਵੇ ਹੈ।
ਹੂੰ, ਸਹੀ ਗੱਲ ਹੈ ਜੀ।
ਉਹਨੇ ਆਖਿਆ ਵੀ ਹੁਣ ਕਿਵੇਂ ਜਵਾਬ ਦੇਈਏ ਯਾਰ, ਤੈਨੂੰ ਪਤਾ ਜਿਹੜਾ ਇਹੋ ਜਿਹਾ ਬੰਦਾ ਹੁੰਦਾ ਉਹ ਸੋਚਦਾ ਗਾਂਹ ਦੀ ਹੁੰਦਾ।
ਹਾਂਜੀ। ਹਾਂਜੀ ਹਾਂਜੀ।
ਉਹ ਕਹਿੰਦਾ ਉਹਦੇ ਪਾਸੇ ਤੇ ਫੋੜਾ ਨਿਕਲਿਆ ਵਾ, ਕਹਿੰਦਾ ਮਿਲ ਨਹੀਂ ਸਕਦਾ ਕਿਸੇ ਨੂੰ। ਉਹ ਕਹਿੰਦੀ ਆਪਾਂ ਤਾਂ ਪੰਜ ਮਿੰਟ ਲੈਣੇ ਜੀਜੂ, ਫੋਟੋ ਖਿਚਾਉਣੀ, ਆਪਾਂ ਕਿਹੜਾ ਫੋੜਾ ਚੇੜਨਾ ਉਹਦਾ।
ਠੀਕ ਆ। ਹੂੰ।
ਉਹ ਨਹੀਂ ਕਹਿੰਦਾ ਉਹ ਫਿਰ ਆਇਆ ਨਾ ਆਇਆ ਫਲਾਨਾ, ਬਈ ਆਈਂ ਲਾਰੇ ਲਾਈ ਗਿਆ।
ਠੀਕ ਆ।
ਇੱਕ ਦਿਨ ਉਹ ਸਾਲੀ ਉਹਦੀ ਪਿੰਡ ਆ ਗਈ ਤੇ ਨਾਲ ਲਿਆਈ ਪੇਪਰ। ਉਹ ਕਹਿੰਦੀ ਆਹ ਦੇਖੋ ਸ਼ਨੀਵਾਰ ਤੇ ਐਤਵਾਰ ਨੂੰ ਉਹ ਚਾਂਦਪੁਰੀ ਜੀ ਆਪਦੇ ਸਾਰੇ ਜਿੰਨੇ ਵੀ ਉਹਦੇ ਫੋਲੋਵਰ ਆ ਉਹਨਾਂ ਨੂੰ ਮਿਲਦੇ ਆ।
ਹਾਂਜੀ।
ਬਣ ਗਈ ਭਾਦੀ
ਠੀਕ ਹੈ ਜੀ।
ਵੀ ਸ਼ਨੀਵਾਰ ਤਾਂ ਆ ਗਿਆ, ਪਰਸੋਂ ਨੂੰ ਆ, ਵੀ ਮੈਂ ਕਿਵੇਂ ਮਿਲਾਊਂ ਇਹਨੂੰ।
ਠੀਕ ਹੈ ਜੀ।
ਉਹ ਕਹਿੰਦਾ ਪਤਾ ਆਪਾਂ ਕਿੱਥੇ, ਆਪਾਂ ਕਿਵੇਂ ਜਾਵਾਂਗੇ, ਆਪਾਂ ਨੂੰ ਔਖਾ। ਉਹ ਕਹਿੰਦੀ ਨਹੀਂ ਜੀਜੂ ਮੈਨੂੰ ਲੈ ਕੇ ਚੱਲ। ਉਹਦੇ ਘਰ ਵਾਲੀ ਨੇ ਥਾਪੀ ਚੱਕ ਲਈ। ਉਹ ਕਹਿੰਦੀ ਲਿਜਾਨਾ ਕਿ ਨਹੀਂ ਹੈਂ, ਤੂੰ ਨੈਤੀ ਲਾਰੇ ਲਾਈ ਜਾਂਦਾ ਹੈ, ਮੇਰੀ ਭੈਣ ਨੂੰ ਐਂ ਕਰਦਾ ਫਲਾਨਾ ਕਰਦਾ, ਹੁਣ ਲਿਜਾਣੀ ਪੈਣੀ ਸੀ ਵਿਚਾਰੀ।
ਹੂੰ। ਹਾਂਜੀ ਹਾਂਜੀ।
ਤੇ ਉਹ ਕਹਿੰਦੀ ਜੀਜੂ ਮੈਂ ਤਾਂ ਪਾਸ ਵੀ ਲੈ ਲਈ, ਪਰਮਿਸ਼ਨ ਵੀ ਲੈ ਲਈ ਮਿਲਣ ਦੀ, ਦੋ ਪਾਸ ਲੈ ਲਏ ਆਪਣੇ, ਮੈਂ ਆਪਾਂ ਮੂਹਰਲੀ ਸੀਟ ਤੇ ਬੈਠਾਂਗੇ।
ਹਾਂਜੀ। ਠੀਕ ਹੈ ਜੀ।
ਉਹਨੇ ਆਖਿਆ ਵੀ ਬੜਾ ਚੱਕਰ ਪਿਆ।
ਹਾਂਜੀ।
ਹੁਣ ਪਹਿਲਾਂ ਤਾਂ ਲੰਘਣ ਲੱਗਿਆ ਉਹਨੂੰ ਕੁੱਕ ਮਿਲ ਗਿਆ। ਓਏ ਹੋਰ ਕਿਵੇਂ ਆ ਰਾਮੂ? ਕਹਿੰਦਾ ਠੀਕ ਆ। ਹੁਣ ਤਾਂ ਨਹੀਂ ਕਿਤੇ ਕਿਚਨ 'ਚ ਪਾਣੀ ਪੂਣੀ ਖੜਿਆ ਆਪਣੇ, ਪੈਪ ਪੂਪ ਤਾਂ ਨਹੀਂ ਬੰਦ ਯਾਰ?
ਹਾਂਜੀ।
ਨਹੀਂ ਉਹ ਤਾਂ ਇੱਕ ਵਾਰ ਹੀ ਹੁਆ ਥਾ, ਅਬ ਨਹੀਂ ਹੁਆ, ਕਿਉਂਕਿ ਪੈਪ ਤਾਂ ਹਰੇਕ ਦੀ ਰਸੋਈ ਦਾ ਬੰਦ ਹੁੰਦਾ ਹੀ ਹੈ।
ਠੀਕ। ਹਾਂਜੀ, ਉਹ ਤਾਂ ਹੁੰਦਾ ਜੀ।
ਲੋ ਜੀਜੂ ਕਹਿੰਦੇ ਨੂੰ ਤਾਂ ਸਾਰਾ ਪਤਾ ਇਹਨਾਂ ਦੇ, ਕਹਿੰਦਾ ਇੱਥੇ ਹੀ ਤਾਂ ਪਲੇ ਆ, ਹਟੇ ਫੇਰ ਨਾ।
ਠੀਕ ਹੈ ਜੀ।
ਹੁਣ ਸ਼ਹਿਰਾਂ ਸ਼ਹਿਰਾਂ 'ਚ ਚਾਂਦਪੁਰੀ ਜੀ ਨੂੰ ਸਮਝਾ ਰਿਹਾ, ਉਹ ਸਮਝ ਨਹੀਂ ਰਿਹਾ।
ਉਹ ਸਮਝਦੇ ਨਹੀਂ ਰਿਹਾ।
ਉਹਨੂੰ ਹੁਣ ਕੀ ਪਤਾ ਵੀ ਕੀ ਗੱਲ ਆ, ਹਨਾ।
ਹਾਂਜੀ ਹਾਂਜੀ।
ਅਖੀਰ ਲੋਕ ਸਾਈਡ ਤੇ ਹੋ ਕੇ ਮਿਲਣ ਲੱਗ ਗਏ ਉਹਨੂੰ, ਜਦੋਂ ਖਤਮ ਹੋ ਗਿਆ ਸਾਰਾ ਮੇਲਾ, ਹਨਾ, ਜਿਹੜੇ ਨੇ ਸਾਈਡ ਤੇ ਹੋ ਕੇ ਮਿਲਣ ਲੱਗ ਗਏ ਤੇ ਕਹਿੰਦਾ ਆ ਜਾ ਆ ਜਾ, ਆਪਾਂ ਕਹਿੰਦਾ ਚੱਲੀਏ ਫੇਰ ਮਿਲਾਂਗੇ ਇਕੱਲੇ ਨੂੰ, ਆਪਾਂ ਨਹੀਂ ਆਪਣੇ ਯਾਰ ਨੂੰ ਤੰਗ ਕਰਨਾ।
ਹੂੰ। ਹੂੰ।
ਹੂੰ।
ਉਹਦੀ ਸਾਲੀ ਨੇ ਛੜਾਈ ਬਾਂਹ, ਜਾ ਕੇ ਸਪੈਸ਼ਲ ਖੜ ਗਈ ਉਹਦੇ ਕੋਲੇ, ਮਿਲਣ ਲੱਗ ਗਈ।
ਠੀਕ ਹੈ ਜੀ।
ਹੁਣ ਉਹਨੂੰ ਐਂ ਲੱਗੇ ਵੀ ਇਹ ਫੋੜੇ ਦੀਆਂ ਗੱਲਾਂ ਕਰਦੀ ਹੋਊ, ਇਹ ਫਲਾਨੀਆਂ ਗੱਲਾਂ ਕਰਦੀ ਹੋਊ, ਬੜਾ ਯਾਰ ਚਾਂਦਪੁਰੀ ਗਾਲਾਂ ਕੱਢੂ, ਮੈਂ ਕੀ ਕਰੂੰ, ਹਨਾ।
ਹੂੰ। ਹਾਂਜੀ।
ਕਰਦੇ ਕਰਾਉਂਦੇ ਭਾਈ ਉਹਨੇ ਨੇੜੇ ਹੋ ਕੇ ਸੁਣਨਾ ਚਾਹਿਆ। ਉਹ ਮਾੜਾ ਜਿਹਾ ਸਾਈਡ ਤੇ ਉੱਠ ਗਈ।
ਹਾਂਜੀ।
ਉਹ ਕਹਿੰਦੀ ਜੀ ਵਾਸ਼ਰੂਮ ਕਿੱਧਰ ਆ? ਚਾਂਦਪੁਰੀ ਜੀ ਕਹਿੰਦੇ ਇੱਧਰ ਆ ਭਾਈ। ਉਹ ਵਾਸ਼ਰੂਮ ਵੱਲ ਜਾਣ ਲੱਗੀ ਤੇ ਬਾਈ ਜੀ ਲੰਮੇ ਪੈ ਗਏ ਪੈਰਾਂ 'ਚ ਉਹਦੇ।
ਹੂੰ।
ਕਹਿੰਦਾ ਮੇਰੀ ਇੱਜ਼ਤ ਤੇਰੇ ਹੱਥ 'ਚ ਰੱਖ ਲਾ, ਮੈਂ ਗੱਪ ਮਾਰ ਬੈਠਾ।
ਕਿਹਦੇ? ਠੀਕ ਆ।
ਕਹਿੰਦਾ ਮੈਨੂੰ ਬਚਾ ਲਾ, ਤੂੰ ਕਹਦੇ ਮੈਂ ਜਾਣਦਾ, ਮੈਨੂੰ ਬਖਸ਼ ਲਾ।
ਹਾਂਜੀ।
ਉੱਤੇ ਪਿਆ ਰੋਈ ਜਾਵੇ। ਉਧਰੋਂ ਉਹਦੀ ਸਾਲੀ ਆ ਗਈ, ਉਹ ਕਹਿੰਦੀ ਆਹ ਹੀ ਕਰਦੇ ਜੀਜੂ।
ਠੀਕ। ਹੂੰ।
ਕਹਿੰਦਾ ਮੈਂ ਆਈ ਮਿਲਦਾ ਆਪਣੇ ਯਾਰ ਨੂੰ, ਅੱਗੇ ਵੀ ਆਈ ਮਿਲਦਾ ਹੁੰਦਾ।
ਠੀਕ ਹੈ ਜੀ।
ਉਹਨੇ ਠਾ ਲਿਆ ਲੀੜੇ ਝਾੜ ਤੇ, ਕਹਿੰਦਾ ਉੱਠ, ਕਹਿੰਦਾ ਜਾ, ਇੰਨਾ ਟਾਈਮ ਕਿੱਥੇ ਰਿਹਾ ਤੂੰ?
ਹੂੰ। ਹੂੰ।
ਓਏ ਓਏ, ਉਹਦੇ ਸਾਹ ਸਾਹ ਪੈ ਗਈ। ਉਹਦੇ ਕਹਾ ਓਏ ਰਮਜ ਫੜ ਗਿਆ ਹੈ।
ਚਲੋ। ਠੀਕ ਹੈ ਜੀ।
ਕਹਿੰਦਾ ਕਮਲਿਆ ਮਿਲਿਆ ਹੀ ਨਹੀਂ ਮੁੜ ਕੇ ਕਿਤੇ ਕੰਜਰਾ। ਕਹਿੰਦਾ ਤੂੰ ਦੱਸ ਹੈ ਐਂ ਕਰਿਆ ਫਲਾਨਾ ਕਰਿਆ।
ਹੂੰ।
ਇੱਕ ਉਹਨੇ ਪੇਂਟਿੰਗ ਬਾਰੇ ਪੋਸਟ ਪਾਈ ਸੀ, ਉਹ ਚਾਂਦਪੁਰੀ ਸਾਰੀਆਂ ਪੜ੍ਹਦਾ ਸੀ ਵੀ ਆਹ ਕਿਹੜਾ ਫੇਕ ਹੀ ਚੱਕੀ ਤੁਰਿਆ ਆਉਂਦਾ ਹਨਾ, ਵੀ ਇਹ ਪੇਂਟਿੰਗ ਬਹੁਤ ਮਹਿੰਗੀ ਹੈ, ਚਾਂਦਪੁਰੀ ਜੀ ਨੇ ਲਈ, ਆਏ ਜਾਉ ਆ।
ਠੀਕ ਹੈ। ਹਾਂਜੀ। ਹਾਂਜੀ। ਠੀਕ ਆ।
ਤੇ ਚਲੋ ਭਾਈ ਚਾਂਦਪੁਰੀ ਨੇ ਗੱਲਾਂ ਕਰੀਆਂ। ਹਾਂ, ਕਹਿੰਦਾ ਤੇਰੇ ਜੀਜੂ ਨਾਲ ਤਾਂ ਬਹੁਤ ਪਿਆਰਾ ਪੁਰਾਣਾ ਪਿਆਰ ਆ ਆਪਣਾ।
ਹੂੰ।
ਇਹ ਕਹਿੰਦਾ ਪਹਿਲਾਂ ਛੋਟਾ ਹੁੰਦਾ ਪਾਨ ਵੇਚਦਾ ਹੁੰਦਾ ਸੀ, ਅਸੀਂ ਇਹਦੇ ਕੋਲ ਪਾਨ ਖਾਂਦੇ ਹੁੰਦੇ ਸੀ। ਬੇਇੱਜ਼ਤੀ ਉਹਨੇ ਵੀ ਕਰਤੀ।
<laughs> ਬੇਇੱਜ਼ਤੀ ਉਹਨੇ ਵੀ ਕਰਤੀ।
ਆਏ ਤੇਰਾ ਬੀੜੀਆਂ ਦੇਖਦਾ ਦਾ ਕੋਕਾ ਸੀ। ਕਹਿੰਦੀ ਉਦੋਂ ਨਿੱਕੇ ਹੁੰਦੇ ਸੀ, ਉਦੋਂ ਇਕੱਠੇ ਖੇਡਦੇ ਹੁੰਦੇ ਸੀ ਅਸੀਂ।
<laughs> ਹਾਂ। ਹਾਂ।
ਇਹ ਵੀ ਤਾਂ ਨਾਲ ਹੀ ਹੁੰਦਾ, ਹਿੱਸੇਦਾਰ ਹੁੰਦਾ ਸੀ ਮੇਰਾ। ਕਹਿੰਦਾ ਹੈਂ, ਪਰ ਪੈਰਾਂ ਤੇ ਪਾਣੀ ਕਦੋਂ ਪੈਣ ਦਿੰਦੇ ਆ?
<laughs> ਠੀਕ ਹੈ ਜੀ।
ਕਹਿੰਦਾ ਜਦੋਂ ਮਿਲ ਮੁਲ ਕੇ ਤੁਰਨ ਲੱਗੇ, ਚਾਂਦਪੁਰੀ ਨੇ ਆਵਾਜ਼ ਮਾਰੀ, ਕਹਿੰਦਾ ਉਰਾਂ ਆਈ ਮਾੜਾ ਜਿਹਾ ਸਰਦਾਰ ਜੀ।
ਹਾਂ।
ਮੁੜਿਆ ਆਇਆ, ਕਹਿੰਦਾ ਹਾਂਜੀ।
ਹਾਂ।
ਕਹਿੰਦਾ ਨਾਲੇ ਤੈਨੂੰ ਪੇਂਟਿੰਗ ਦੀ ਗੱਲ ਦੱਸਣੀ ਸੀ, ਉਹ ਤਾਂ ਮੈਂ ਕਬਾੜ ਬਾਜ਼ਾਰ ਚੋਂ ਲਿਆਇਆ ਸੀ, ਜਿਹੜੀ ਤੂੰ ਕਰੀ ਜਾਂਦਾ ਬਹੁਤ ਮਹਿੰਗੀ ਹੈ। ਕਹਿੰਦਾ ਤੂੰ ਪੋਸਟਾਂ ਬਹੁਤ ਪਾਈਆਂ, ਮੈਂ ਸਾਰੀਆਂ ਪੜ੍ਹਦਾ। ਉਹ ਕਹਿੰਦਾ ਕਿਤੇ ਤੂੰ ਮੈਨੂੰ ਮਾਰ ਦਿੰਦਾ, ਕਿਤੇ ਜਿਉਂਦਾ ਕਰ ਲੈਣਾ, ਕੰਜਰ ਦਿਆ ਤੂੰ ਹੀ ਹੈ।
<laughs>
ਕਹਿੰਦਾ ਹੁਣ ਬਖਸ਼ ਦੇ ਮੇਰੇ ਬਾਪ।
ਤੂੰ ਹੀ ਹੈ।
ਕਹਿੰਦਾ ਜੋ ਹੋ ਗਿਆ ਗਲਤੀ ਹੋ ਗਈ, ਮੇਰੀ ਸਾਲੀ ਆਜੂ।
ਠੀਕ ਹੈ ਜੀ।
ਉਹ ਕਹਿੰਦਾ ਕੋਈ ਨਹੀਂ, ਸਾਲੀ ਨੂੰ ਸੱਦ, ਮਾੜਾ ਜਿਹਾ ਸਿਰ ਪਲੋਸ ਦਿੰਦਾ।
ਹੂੰ। ਹੂੰ।
ਉਹਨੇ ਸਿਰ ਪਲੋਸਤਾ, ਉਹ ਚੌੜਾ ਹੋ ਗਿਆ।
ਹੋਰ ਚੌੜਾ ਹੋ ਗਿਆ।
ਫੇਰ ਪਿੰਡ ਮਾਂ ਨੂੰ ਨਹੀਂ ਜੰਮਿਆ।
ਹੂੰ।
ਜਿਹੜਾ ਕਿਹੜਾ ਆਖੇ ਉਹ ਮੈਂ ਤਹਿਸੀਲਦਾਰ ਨਹੀਂ, ਫਿਲਮ ਵਾਲੀ ਗੱਲ ਬਣ ਗਈ ਭਾਈ ਕਰਮਜੀਤ ਵਾਲੀ। ਉਹ ਜਿਹੜਾ ਕਿਹੜਾ ਆਖੇ ਵੀ ਉਹ ਕਿ ਆਏ ਆ ਜਾਉ ਵਾਲਾ, ਮੇਰੀ ਸਾਲੀ ਨੂੰ ਪੁੱਛ ਲਓ ਆਪਣੀ ਲੜ ਜਾ ਯਾਰ, ਚੜਾਈ ਆ ਮਰੀ ਜਾਂਦੇ ਐਵੇਂ ਯਾਰ।
ਠੀਕ ਹੈ ਜੀ। <laughs>
ਤਾਂ ਮੈਨੂੰ ਤਾਂ ਪਤੰਦਰਾ ਧਰਮਿੰਦਰ ਪਰਸੋਂ ਜਦੋਂ ਫੋਨ ਆਇਆ, ਉਹ ਕਹਿੰਦਾ ਘਰੇ ਆਉਣਾ। ਮੈਂ ਕਿਹਾ ਆਪਣੇ ਪਿੰਡ 'ਚ ਮੇਲਾ ਲੱਗ ਜੂ, ਭੋਰਾ ਕਾ ਘਰ ਆ, ਨਾ ਭਰਾਵਾ ਇੱਥੇ ਨਾ ਆਈ, ਤੈਨੂੰ ਮਿਲ ਲਾਂਗੇ ਇੱਧਰ ਆਏ ਜਿੱਦੇ ਇੰਨੇ ਤਾਂ ਯਾਰ ਸੱਦ ਪਿੰਡ 'ਚ ਤੇਰੀ ਇੱਜ਼ਤ ਬਣੂ।
ਇੱਥੇ ਨਾ ਹੀ। ਠੀਕ ਹੈ ਜੀ।
ਓਏ ਇੱਜ਼ਤ ਨੂੰ ਇੰਨੇ ਮੁਲਕ ਨੂੰ ਰੋਟੀ ਕਿਹੜਾ ਖਵਾਊ? ਤੈਨੂੰ ਪਤਾ ਗੱਡੀਆਂ ਕਿੰਨੀਆਂ ਆਉਂਦੀਆਂ ਧਰਮਿੰਦਰ ਨਾਲ ਯਾਰ?
ਇਹ ਵੱਡੇ ਸਿੱਟਣ ਲੱਗ ਗਿਆ ਤਾਂ।
ਹਾਂ, ਉਹ ਬਾਈ ਲਾਟ ਗੱਡੀਆਂ ਹੁੰਦੀਆਂ ਉਹਦੇ ਨਾਲ। ਮੁੜ ਕੇ ਦਾ ਪਿੰਡ ਬੰਝ ਤੇ ਟੰਗਤਾ ਬਾਈ।
ਉਹਨੇ ਜੀ।
ਹਾਂ, ਮੁੜ ਕੇ ਦਾ ਪਤਾ ਹੀ ਨਾ ਲੱਗੇ ਵੀ ਬਣੀ ਕੀ ਜਾਂਦਾ ਪਿੰਡ 'ਚ।
ਠੀਕ ਆ।
ਠੀਕ ਹੈ ਜੀ।
ਕਿਹੜਾ ਕੀ ਹੋਈ ਜਾਂਦਾ ਹੈ।
ਠੀਕ ਆ।
ਮੈਂ ਕਿਹਾ ਯਾਰ ਵੀ ਸੋਸ਼ਲ ਮੀਡੀਆ ਵਾਲੇ ਜ਼ਮਾਨੇ 'ਚ ਜਿਹੜਾ ਮਰਜ਼ੀ ਬੰਦਾ ਕਾਮਯਾਬ ਹੋ ਸਕਦਾ ਹੈ।
ਹਾਂਜੀ ਹਾਂਜੀ।
ਪੋਸਟਾਂ ਹੀ ਪੜ੍ਹਨੀਆਂ, ਪੜ੍ਹ ਕੇ ਕੁਛ ਲਿਖੀ ਚੱਲੋ, ਅਫਸੋਸ ਹੋ ਗਿਆ, ਫਲਾਨਾ ਹੋ ਗਿਆ।
ਹਾਂਜੀ।
ਜਿਹੜਾ ਮਰ ਗਿਆ ਉਹਦੇ ਬਾਰੇ ਕੌਣ ਜਾਣਦਾ ਕੀ ਸੀ?
ਸਹੀ ਗੱਲ ਹੈ ਜੀ, ਉਹਦੇ ਬਾਰੇ ਕੋਈ ਨਹੀਂ ਜਾਣਦਾ।
ਹੈਂ, ਮੈਂ ਕਿਹਾ ਅਸੀਂ ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀਗੇ ਵੀ ਉਹ ਛੋਲੇ ਫਿਲਮ 'ਚ ਮੈਂ ਵੀ ਸੀਗਾ, ਓਏ ਤਾਂ ਤੂੰ ਨਾ ਸੀਗਾ, ਉਹ ਜਿਹਨੂੰ ਗੱਟੇ 'ਚ ਪਾ ਕੇ ਕੁੱਟੀ ਜਾਂਦੇ, ਗੱਟੇ 'ਚ ਮੈਂ ਹੀ ਸੀ, ਹਨਾ।
ਹੂੰ। <laughs> ਠੀਕ ਆ।
ਉਹ ਗੱਲ ਬਣ ਗਈ। ਮੈਂ ਕਿਹਾ ਇਹਦੇ ਨਾਲ ਵੀ ਭਰਾਵਾ ਵੀ ਇਹ ਵੀ ਹੁਣ ਸਾਰੀਆਂ 'ਚ ਹੀ ਹੁੰਦਾ ਹੁੰਦਾ ਮਰੇ ਤੋਂ ਬਾਅਦ 'ਚ ਹੈ।
ਮਰੇ ਤੋਂ ਬਾਅਦ ਚ ਹੁੰਦਾ ਇਹ।
ਜਦੋਂ ਜਿੰਨਾ ਚਿਰ ਬੰਦਾ ਜਿਉਂਦਾ ਉਨਾ ਚਿਰ ਨਹੀਂ ਇਹ ਜਾਣਦਾ, ਜਦੋਂ ਮਰ ਜਾਂਦਾ ਉਸ ਤੋਂ ਬਾਅਦ ਇਹਦਾ ਮਿੱਤਰ ਹੁੰਦਾ।
ਉਦੋਂ ਬਾਅਦ ਮਿੱਤਰ ਹੁੰਦਾ ਜੀ।
ਕਿਉਂਕਿ ਇਹ ਨਾ ਬੰਦੇ ਆਮ ਹੀ ਹੁੰਦੇ ਆ।
ਇੱਦਾਂ ਦੇ ਜੀ।
ਹਾਂ, ਚੁਗਲ ਬੰਦੇ ਆਮ ਹੀ ਹੁੰਦੇ ਆ ਪਿੰਡਾਂ 'ਚ, ਠੀਕ ਹੈ।
ਠੀਕ ਹੈ ਜੀ।
ਚੁਗਲ ਵੀ ਹੁੰਦੇ ਆ, ਆਏਂ ਜਿਹੜੇ ਐਂ ਗੁੱਝੇ ਗੱਪੀ ਵੀ ਹੁੰਦੇ ਆ।
ਹਾਂਜੀ।
ਇੱਕ ਉੱਦਾਂ ਦੇ ਹੁੰਦੇ ਆ ਮੇਰੇ ਚਾਚੇ ਵਰਗੇ, ਜਿਹੜਾ ਉਹ ਕਹਿੰਦਾ ਸੀ ਜਹਾਜ਼ ਦਾ ਫਿਲਟਰ ਬਾਹਰ ਮਾਰਿਆ ਕੱਢ ਕੇ, ਮੈਂ ਪੰਪ ਮਾਰਿਆ, ਮਾਰੀ ਰਸਰ ਜਹਾਜ਼ ਗਿਆ ਗੋਲੀ ਵਾਂਗੂ। ਉਹਦਾ ਮੈਂ ਕਿਹਾ ਸਰਵਿਸ ਨਹੀਂ ਸਹੀ ਹੋਈ, ਹੋਰ ਕੁਛ ਨਹੀਂ ਹੋਇਆ।
ਗੋਲੀ ਬੰਨ ਗਿਆ।
ਉਹ ਵੀ ਹੁੰਦੇ ਆ, ਹੈਂ, ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ।
ਠੀਕ, ਉਹ ਵੀ ਹੁੰਦੇ ਆ ਜੀ। ਹਾਂਜੀ ਹਾਂਜੀ।
ਇੱਕ ਉਹ ਵੀ ਹੁੰਦੇ ਆ ਕਿਰਾ ਮੈਂ ਟਾਇਰ ਪਾਉਣ ਗਿਆ ਕਿਸੇ ਤੋਂ ਪੁਰਾਣੇ ਪਵਾ ਲਏ ਗੱਡੀ ਦੇ, ਮੈਂ ਮਗਰਲੇ ਦੋ ਟਾਇਰ ਪੁਰਾਣੇ ਪਵਾ ਕੇ ਮੈਂ ਹਵਾ ਭਰਾ ਕੇ, ਉਹ ਮੈਂ ਪੈਸਿਆਂ ਦੀ ਗੱਲ ਨਾ ਕਰੀ ਉਹਦੇ ਨਾਲ।
ਹਾਂਜੀ। ਹਾਂ। ਹਾਂਜੀ।
ਮੈਨੂੰ ਕਹਿੰਦਾ ਇੱਕ ਕੱਲ੍ਹ ਆਇਆ, ਪੈਸਾ ਪੱਲੇ ਨਹੀਂ ਹੈਂ, ਤੇ ਉੱਤੋਂ ਆਕੜਾਂ ਕਰੇ ਕਿ ਮਹਿੰਗਾ।
ਹਾਂ। ਮਹਿੰਗਾ ਤੂੰ ਹੈਂ।
ਹਾਂ, ਉਹ ਕਹਿੰਦਾ, ਮੈਂ ਕਿਹਾ ਤੇਰੀ ਔਕਾਤ ਹੀ ਨਹੀਂ, ਗੱਡੀ ਮੰਗਵੀਂ ਹੋਊ ਤੇਰੇ ਕੋਲੇ, ਫਲਾਨਾ ਧੌਂਕਾ, ਤੂੰ ਦੱਸ ਯਾਰ ਕਿਹੜੇ ਕੰਮਾਂ ਨੂੰ ਪਿਆ ਹੈਂ।
<laughs> ਹੂੰ।
ਇਹੋ ਜਿਹੇ ਕੰਜੂਸ ਆ ਜਾਂਦੇ ਆ ਯਾਰ ਇੱਥੇ, ਜੀ ਕਰਦਾ ਥੱਪੜਾ ਨਾ ਕੁੱਟ ਗਏ ਯਾਰ, ਹੈਂ, ਗੱਲਾਂ ਕੋਈ ਯਾਰ।
ਹਾਂ। ਠੀਕ ਹੈ ਜੀ। ਹਾਂ।
ਮੈਂ ਕਿਹਾ ਕਿੰਨੇ ਪੈਸੇ ਹੋ ਗਏ ਯਾਰ? ਨਹੀਂ ਆਏ ਨਹੀਂ ਯਾਰ, ਉਹ ਗੱਲ ਨਹੀਂ ਮੈਂ ਕਰਦਾ ਯਾਰ, ਪੈਸੇ ਲੈ ਲੈ, ਤੂੰ ਕਿਹੜੇ ਕਿਤੇ ਚੱਲਿਆ, ਤੂੰ ਆ ਬੰਦਾ ਖਾਣ ਦਾ ਨਹੀਂ ਲੱਗਦਾ, ਪੈਂਹਠ ਸੌ ਦੇ ਦੇ ਚੱਲ।
ਹਾਂ। ਹਾਂ। ਪੈਂਹਠ ਸੌ ਦੇ ਦੇ।
ਉਹ ਮੈਂ ਕਿਹਾ ਤਿੰਨ ਹਜ਼ਾਰ ਦਾ ਤਾਂ ਨਵਾਂ ਟਾਇਰ ਆ ਭਰਾਵਾ ਇਹਦਾ, ਮੈਂ ਤਾਂ ਪੁਰਾਣੇ ਲੈ, ਓਏ ਟਾਇਰ ਕੰਪਨੀ ਦੇ ਦਿੱਤੇ ਤੈਨੂੰ, ਆ ਗਈ ਤੇਰੀ ਮਰਜ਼ੀ ਹੈ।
<laughs>
ਮੈਂ ਕਿਹਾ ਪੈਂਤੀ ਸੌ ਲੈ ਲਾ, ਚੱਲ ਪੈਂਤੀ ਦੇ ਦੇ, ਲੈ ਪੈਂਹਠ ਸੌ ਦਾ ਪੈਂਤੀ ਸੌ ਦੇਤਾ।
ਹਾਂ। ਪੈਂਤੀ ਦੇ ਦੇ। ਠੀਕ ਹੈ ਜੀ।
ਵਾਹ ਓਏ ਜਵਾਨਾ, ਮੈਂ ਕਿਹਾ ਬੜਾ ਰੇਟ ਤੇਰਾ ਜਾਇਜ਼ ਹੈ, ਹੈਂ। ਉਹਨੇ ਕਿਹਾ ਆਈਂ ਲੋਟ ਆਜੂ ਕੰਮ।
ਉਹਦਾ ਫਿਰ
ਉਹ ਆਪਣੇ ਪਿੰਡ ਵਾਲੇ ਜੂਸ ਵਾਲੇ ਵਾਲੀ ਗੱਲ, ਗੰਨੇ ਵਾਲੇ ਦਾ ਸੁਣਿਆ ਤੂੰ, ਜਿਹੜਾ ਰੇੜੇ ਤੇ ਵੇਚਦਾ ਫਿਰਦਾ ਹੁੰਦਾ ਆਪਣੇ ਪਿੰਡਾਂ 'ਚ, ਆਪਣੇ ਪਿੰਡ 'ਚ ਗੇੜੇ ਦਿੰਦਾ ਹੁੰਦਾ ਸੀ, ਉਦੋਂ ਕਿਸੇ ਨੇ ਪੀਤਾ ਨਹੀਂ ਤੇ ਮੁੜ ਕੇ ਰਾਜਿਆਂ ਨੇ ਕੋਲੇ ਜਾ ਕੇ ਲਾਉਣ ਲੱਗ ਗਿਆ ਸੀਗਾ, ਬਾਘੇ ਪੁਰਾਣੇ ਦੇ ਉਰਲੇ ਪਾਸੇ ਸੂਏ ਦੇ।
ਹਾਂਜੀ ਹਾਂਜੀ। ਹਾਂ। ਹਾਂਜੀ, ਉਹ ਕਿਵੇਂ?
ਤੇ ਮੈਂ ਉਹਦੇ ਕੋਲੇ ਜੂਸ ਪੀਣ ਗਿਆ, ਮੈਂ ਕਿਹਾ ਕਿਵੇਂ ਆ ਪਿੰਡ ਕੰਮ ਚੱਲਿਆ ਨਹੀਂ?
ਠੀਕ ਹੈ ਜੀ।
ਕਹਿੰਦਾ ਯਾਰ ਪਿੰਡ 'ਚ ਮੈਂ ਘਰੋਂ ਘਰੀ ਜਾਂਦਾ ਸੀ, ਕੋਈ ਪੀਂਦਾ ਨਹੀਂ ਸੀ, ਹੁਣ ਪਿੰਡ ਵਾਲੇ ਇੱਥੇ ਸਾਕ ਕਰਨ ਆਉਂਦੇ ਆ। ਕਹਿੰਦਾ ਮੈਂ ਕੋਲੇ ਖੜਾ, ਮੈਂ ਕਿਹਾ ਯਾਰ ਮੈਂ ਵੀ ਆਇਆ ਬਾਈ।
<laughs>
ਉਹ ਤੈਨੂੰ ਨਹੀਂ ਕਿਹਾ ਪਿੰਡ ਵਾਲੇ, ਮੈਂ ਕਿਹਾ ਪਿੰਡ ਵਾਲਾ ਹੀ ਆ ਮੈਂ, ਉਹ ਤੂੰ ਦੁਕਾਨਦਾਰ ਬੰਦਾ ਯਾਰ, ਤੈਨੂੰ ਥੋੜੀ ਕਿਹਾ।
ਹਾਂ, ਮੈਂ ਵੀ ਮੈਂ ਵੀ ਤੂੰ ਦੁਕਾਨਦਾਰ ਹੈ ਕਹਿੰਦਾ।
ਹੋਰ ਉਹਨੂੰ ਜਮੇ ਹੀ ਨਹੀਂ ਪਤਾ ਬੋਲਣ ਦਾ। ਕਹਿੰਦਾ ਹੁਣ ਪਿੰਡ ਵਾਲੇ ਇੱਥੇ ਸਾਕ ਕਰਨ ਆਉਂਦੇ, ਪੀਣ ਆਉਂਦੇ, ਹੁਣ ਇਹ ਮਿੱਠਾ ਹੋ ਗਿਆ।
<laughs>
ਕਹਿੰਦਾ ਸਾਲਾ ਬੜਾ ਦੁਖੀ ਆ ਯਾਰ, ਤੂੰ ਗਾਲਾਂ ਕੱਢੀ ਜਾਂਦਾ ਹੈ ਨਾ।
ਹੁਣ ਮਿੱਠਾ ਹੋ ਗਿਆ ਹੈ।
ਕਈ ਬੰਦੇ ਇਦਾਂ ਦੇ ਵੀ ਹੁੰਦੇ ਆ।
ਬਾਹਲੇ ਭੈੜੇ ਲੋਕ ਆ ਜੀ। ਹਾਂਜੀ।
ਜਦੋਂ ਮੈਂ ਨਵਾਂ ਨਵਾਂ ਪਿੰਡ 'ਚ ਆਇਆ, ਆਪਾਂ ਆਏ ਤਾਂ ਦੂਜੀ ਲਾਈਨ 'ਚੋਂ ਹੀ ਸੀ, ਤੇ ਆਪਣੇ ਘਰੇ ਨੀਟਾ ਸਬਜ਼ੀ ਫੜਾਉਣ ਗਿਆ।
ਹਾਂਜੀ ਹਾਂਜੀ।
ਆਪਣੇ ਕੋਈ ਉਦਾਂ ਦੇ ਵਿਚਾਰ ਨਹੀਂ ਸੀ ਪਹਿਲਾਂ ਤੋਂ ਬਾਬਾ।
ਹਾਂਜੀ।
ਨੀਟੇ ਨੇ ਸਬਜ਼ੀ ਫੜਾਉਣ ਜਾਣਾ ਨਿੱਤ, ਵਿਚਾਰੇ ਨੇ ਨੰਬਰ ਬਣਾਉਣ ਮਾਰੇ ਨੇ, ਉਹਨੇ ਕਹਿਣਾ ਵੀ ਚੱਲ ਆਪਣੀ ਇੱਜ਼ਤ ਰਹਿ ਜੂਗੀ, ਬਾਈ ਨਾਲ ਲਿਹਾਜ਼ ਰਹਿ ਜੂਗੀ।
ਹਾਂਜੀ ਹਾਂਜੀ।
ਨੀਟਾ ਤਾਂ ਹੁਣ ਅੱਜ ਵੀ ਉਹ ਫਿਰਦਾ।
ਹਾਂਜੀ।
ਤੇ ਮੇਰੇ ਘਰ ਵਾਲੇ ਨੇ ਪਹਿਲੇ ਦਿਨ ਸਬਜ਼ੀ ਫੜਾਉਣ ਗਿਆ, ਫੜ ਕੇ ਰੱਖ ਲਈ। ਉਹਨੇ ਆਖਿਆ ਵੀ ਧਾਰੀ ਨੇ ਭੇਜੀ ਹੋਊ।
ਹੂੰ।
ਮੈਂ ਕਿਹਾ ਵੀ ਊਂ ਹੀ ਫੜਾ ਗਏ ਹੋਣਗੇ, ਮੈਂ ਤਾਂ ਭੇਜੀ ਨਹੀਂ। ਦੂਜੇ ਦਿਨ ਫੜਾ ਗਿਆ, ਉਹ ਕਹਿੰਦੀ ਪੈਸੇ ਕਿੰਨੇ? ਨਾ ਕੋਈ ਨਾ ਭੈਣੇ, ਬਾਅਦ ਚ ਕਰ ਲਾਂਗੇ। ਉਹ ਤੀਜੇ ਦਿਨ ਫੇਰ ਉੱਠ ਗਿਆ ਲੈ ਕੇ।
ਹੂੰ।
ਉਹ ਕਹਿੰਦੀ ਵੀਰੇ ਗੱਲ ਸੁਣ ਮੇਰੀ, ਜਾਂ ਤਾਂ ਪੈਸੇ ਦੱਸ ਕਿੰਨੇ ਆ, ਪੈਸੇ ਲੈ ਕੇ ਜਾ, ਤੇ ਨਹੀਂ ਸਬਜ਼ੀ ਨਾ ਲੈ ਕੇ ਆਈ ਸਾਡੇ ਘਰੇ।
ਠੀਕ ਹੈ ਜੀ।
ਨਹੀਂ ਭੈਣੇ, ਮੈਨੂੰ ਬਾਈ ਨੇ ਕਿਹਾ ਸੀਗਾ ਉਹਨਾਂ ਦੇ ਘਰੇ ਪਹੁੰਚਾਇਆ ਕਰੋ। ਕੋਈ ਵੇਖ, ਅਸੀਂ ਨਹੀਂ ਜਾਣਦੇ ਕਿਹਨੇ ਕਿਹਾ ਕਿਹਨੇ ਨਹੀਂ, ਪਰ ਸਾਡੇ ਘਰੇ ਫ੍ਰੀ ਚੀਜ਼ ਲੈ ਕੇ ਨਹੀਂ ਆਉਣਾ ਬਈ।
ਠੀਕ ਹੈ ਜੀ। ਠੀਕ ਹੈ ਜੀ।
ਲੋਕ ਹਰੀ ਚੀਜ਼ ਦਾਨ ਕਰਦੇ ਆ, ਅਸੀਂ ਤਾਂ ਫ੍ਰੀ ਲਈਏ।
ਹਾਂਜੀ।
ਬਾਕੀ ਸਾਨੂੰ ਲੋੜ ਹੋਊ, ਅਸੀਂ ਚੱਲ ਕੇ ਤੇਰੀ ਦੁਕਾਨ ਤੋਂ ਲਿਆਵਾਂਗੇ, ਆਪੇ ਆ ਕੇ ਲਿਆਊਗਾ। ਕਿਤੇ ਨਹੀਂ ਤੁਹਾਡੇ ਗੋਲੀ ਮਾਰਦਾ ਉਹ ਭਾਈ, ਤੇ ਨਾ ਤੁਹਾਨੂੰ ਬਚਾਵੇ ਉਹ ਗੋਲੀ ਤੋਂ।
ਹਾਂਜੀ ਹਾਂਜੀ। ਠੀਕ ਹੈ। ਨਾ ਬਚਾਵੇ।
ਠੀਕ ਹੈ, ਅਸੀਂ ਕੰਮ ਕਰਨ ਆਏ ਆ, ਅਸੀਂ ਇੱਥੇ ਬਾਣੀਏ ਬਣ ਕੇ ਆਏ ਆ, ਬਾਣੀਏ ਬਣ ਕੇ ਰਹਿਣਾ।
ਹਾਂਜੀ ਹਾਂਜੀ।
ਅਸੀਂ ਉਹ ਕੰਮਾਂ ਚੋਂ ਗਏ ਜਿਹੜੇ 'ਚ ਤੁਸੀਂ ਭਾਲਦੇ ਆ, ਹੁਣ ਬਾਈ ਹੋਊਗਾ। ਠੀਕ ਹੈ, ਤਾਂ ਨੀਟਾ ਜਿਉਂਦਾ ਫਿਰਦਾ, ਫੇਰ ਇਹ ਪੈਸੇ ਲੈਣ ਲੱਗੇ ਸੀ ਆਪਾਂ ਤੋਂ।
ਠੀਕ ਹੈ ਜੀ। ਫੇਰ ਲੈਣ ਲੱਗਿਆ ਪੈਸੇ ਜੀ।
ਹਾਂ, ਮੈਂ ਕਿਹਾ ਨਹੀਂ ਬਈ, ਆਪਾਂ ਨੂੰ ਉਹ ਆਦਤ ਹੈ ਨਹੀਂ ਬਈ, ਬਿਲਕੁਲ ਨਹੀਂ।
ਹਾਂਜੀ। ਠੀਕ।
ਅੱਜ ਤੱਕ ਕਹਦੇ ਕੋਈ ਕਿਸੇ ਨੇ ਕਿਤੇ ਵੀ ਕੋਈ ਕਮੈਂਟ ਕਰਕੇ ਕਹਿ ਦੇ ਵੀ ਯਾਰ ਬੱਧਨੀ ਦਾ, ਨਿਹਾਲੇ ਵਾਲੇ ਦਾ, ਯਾਰ ਜਦੋਂ ਬਦਮਾਸ਼ੀ ਲੈਣ ਚ ਹੁੰਦੇ ਵੀ ਕਿਸੇ ਤੇ ਰੋਹ ਮਾਰ ਕੇ ਆਪਾਂ ਕਿਸੇ ਨੂੰ ਕਿਹਾ ਹੋਵੇ ਸਬਜ਼ੀ ਪਹੁੰਚਾਓ ਆਪਣੇ ਘਰੇ, ਫਲਾਨਾ ਪਹੁੰਚਾਓ ਆਪਣੇ ਘਰੇ, ਨਾ।
ਹਾਂਜੀ ਹਾਂਜੀ।
ਹਾਂ, ਕਿਸੇ ਗਰੀਬ ਦੀ ਖਾਤਰ ਜ਼ਰੂਰ ਕਿਸੇ ਨਾਲ ਧੱਕਾ ਕਰਿਆ ਹੋਊ ਤਕੜੇ ਨਾਲ, ਪਰ ਆਪ ਦੀ ਖਾਤਰ ਨਹੀਂ, ਆਪਦੇ ਪਰਿਵਾਰ ਦੀ ਖਾਤਰ ਨਹੀਂ, ਕਦੇ ਵੀ ਕਦੇ ਵੀ।
ਉਹ ਤਾਂ ਚਲੋ ਠੀਕ ਹੈ। ਹੂੰ। ਹਾਂਜੀ, ਇਹ ਤਾਂ ਹੈ ਜੀ।
ਮੇਰਾ ਭਰਾ ਨਾਲ ਸੀਗਾ ਠੱਗੀ 'ਚ, ਜਦੋਂ ਪੈਸੇ ਏਜੰਟ ਨੇ ਪੈਸੇ ਇਹਨਾਂ ਨੇ ਬਾਹਰ ਭੇਜਣ ਦੇ ਖਾਧੇ ਆ ਸਾਡੇ ਪਿੰਡ ਦੇ ਮੁੰਡੇ ਨੇ। ਠੀਕ ਹੈ, ਤੇ ਆਪਾਂ ਪਿੰਡ 'ਚ ਕਰਤਾ ਧਰਤਾ ਸੀ ਬਈ, ਆਪਾਂ ਕਾਂਗਰਸ ਦੇ ਮੋਢੀ ਸੀਗੇ।
ਠੀਕ ਹੈ, ਠੀਕ।
ਠੀਕ ਹੈ, ਮੈਂ ਕਾਂਗਰਸ ਦਾ ਪ੍ਰਧਾਨ ਸੀਗਾ, ਤੇ ਮੈਂ ਕਿਹਾ ਵੀ ਗੱਲ ਸੁਣ ਲਓ ਮੇਰੀ, ਬੰਦਿਆਂ ਵਾਂਗੂ ਰੁਪਈਏ ਰੱਖੋ।
ਹਾਂਜੀ।
ਸਾਡੀ ਮਾਤਾ ਨੂੰ ਸੱਦ ਲਿਆ, ਕਹਿੰਦੀ ਤੇਰਾ ਤਾਂ ਭਰਾ। ਮੈਂ ਕਿਹਾ ਇੱਥੇ ਕੋਈ ਭਰਾ ਨਹੀਂ ਜਿੱਥੇ ਮੈਂ ਬੈਠਾ, ਭਰਾ ਹੈਗਾ ਜਦੋਂ ਇਹ ਉੱਠ ਗਏ ਉਦੋਂ।
ਹਾਂਜੀ।
ਹੁਣ ਪੰਚਾਇਤ ਵਾਂਗੂ ਬੈਠੇ ਆਪਾਂ, ਪੰਚਾਇਤ ਬੈਠੀ ਹੈ, ਪੈਸੇ ਦੇਣੇ ਪੈਣੇ ਆ, ਨਹੀਂ ਆਪਾਂ ਅੰਦਰ ਕਰਾਵਾਂਗੇ, ਉਹ ਵੀ ਸੱਦ ਕੇ।
ਸਹੀ ਗੱਲ। ਹਾਂਜੀ। ਸਹੀ ਸਹੀ ਗੱਲ ਹੈ ਜੀ।
ਇਹ ਭੁੱਲ ਜਾਓ ਤੁਸੀਂ। ਤੇ ਅਗਲੇ ਨੂੰ ਬਾਈ ਜੀ ਰੁਪਈਏ ਹੱਥ ਤੇ ਧਰਾਏ ਸੀ।
ਠੀਕ ਹੈ ਜੀ।
ਠੀਕ ਆ, ਇਹ ਨਹੀਂ ਹੈਗਾ ਕਿ ਆਪ ਦਾ ਬਗਾਨਾ ਨਹੀਂ ਵੇਖਣਾ। ਜਦੋਂ ਤੁਹਾਨੂੰ ਕੋਈ ਸਾਂਝੀ ਤੱਕੜੀ 'ਚ ਰੱਖ ਦਿੰਦਾ ਨਾ, ਉਦੋਂ ਸਹੀ ਤਰੀਕੇ ਨਾਲ ਤੁਰ ਜਾਓ,
ਹਾਂਜੀ।
ਉਦੋਂ ਬੇਈਮਾਨੀ ਛੱਡ ਦਿਓ, ਉਦੋਂ ਧਰਮ ਕਾਂਟਾ ਆਓ।
ਸਹੀ ਗੱਲ ਹੈ ਜੀ।
ਸਿਆਣੇ ਕਹਿੰਦੇ ਆ ਜਿਹੜਾ ਕੰਡੇ ਨਾਲ ਬੇਈਮਾਨੀ ਕਰਦਾ ਉਹ ਕਦੇ ਕਾਮਯਾਬ ਨਹੀਂ ਹੁੰਦਾ। ਦਸ ਸਾਲ ਲਾਏ ਆ ਰਾਜਸਥਾਨ 'ਚ ਆਪਾਂ ਹਨਾ, ਠੇਕਿਆਂ ਤੇ ਆਪਣੇ ਡੋਡੇ ਵਿਕਦੇ ਸੀਗੇ। ਠੀਕ ਹੈ, ਡੋਡੇ ਵਿਕਦੇ ਸੀਗੇ ਤੇ ਸਿਰਫ ਪੰਜਾਹ ਰੁਪਏ ਕਿੱਲੋ ਮਗਰ ਸਾਨੂੰ ਬਚਦੇ ਹੁੰਦੇ ਸੀਗੇ, ਪੰਜਾਹ ਰੁਪਏ। ਲੋਕ ਬਚਾਉਂਦੇ ਸੀ ਡੇਢ ਡੇਢ ਸੌ ਬਈ। ਲੋਕਾਂ ਨੇ ਕਚਰਾ ਪਾਉਣਾ, ਅਸੀਂ ਕਦੇ ਨਹੀਂ ਪਾਇਆ ਸੀ ਨਾ, ਰੱਬ ਨੂੰ ਜਾਣਦੇ ਨਹੀਂ, ਫਿਰ ਕੀ ਹੈ।
ਠੀਕ ਹੈ ਜੀ।
ਤੇ ਨਾ ਕਦੇ ਕੰਡੇ 'ਚ ਬੇਈਮਾਨੀ ਕਰੀ ਸੀਗੀ।
ਹਾਂਜੀ।
ਜਿਹੜਾ ਲਿਫਾਫੇ ਦਾ ਵੇਟ ਵੀ ਉੱਤੇ ਹੁੰਦਾ ਸੀ ਬਾਬਾ, ਸਾਰੇ ਠੇਕਿਆਂ ਵਾਲੇ ਦੁਖੀ ਹੁੰਦੇ ਸੀ ਵੀ ਇਹ ਲਿਫਾਫੇ ਦਾ ਵੇਟ ਵੀ ਉੱਤੇ ਦਿੰਦੇ ਆ।
ਸਹੀ ਗੱਲ ਹੈ ਜੀ।
ਮੈਂ ਕਿਹਾ ਧਰਮ ਘਾਟ ਹੈ, ਇਹਦੇ ਨਾਲ ਬੇਈਮਾਨੀ ਨਹੀਂ ਕਰਨੀ। ਜਿਹਦੇ ਕੰਡੇ ਨਾਲ ਬੇਈਮਾਨੀ ਕਰ ਗਏ ਉਹਦੇ ਤਾਂ ਮੰਝ ਹੀ ਗਏ।
ਸਹੀ ਗੱਲ ਹੈ ਜੀ। ਤੇ ਅੱਜ ਦੁਨੀਆ ਚੇਤੇ ਰੱਖਦੀ ਹੈ ਜੀ।
ਇਹ ਉਹਦੀ ਵਜ੍ਹਾ ਹੈ, ਉਹਦੀ ਬਦੌਲਤ ਹੈ ਇਹ।
ਹਾਂਜੀ ਹਾਂਜੀ।
ਜਿੰਨੇ ਕੰਡੇ ਬੰਦ ਪਏ ਆ, ਜਾ ਕੇ ਪੁੱਛ ਲਈ ਰੋਡ ਤੇ ਵੱਡੇ ਟਰੱਕਾਂ ਵਾਲੇ ਵੀ ਇਹ ਕੰਡੇ ਬੰਦ ਪਏ ਆ ਯਾਰ, ਫਲਾਨੇ ਦਾ ਕੰਡਾ ਬੰਦ ਪਿਆ, ਤੈਨੂੰ ਕਹਿਣਗੇ ਵੀ ਇਹ ਵੱਡਾ ਬੇਈਮਾਨ ਸੀ ਤਾਂ ਬੰਦ ਪਿਆ ਹੈ।
ਐਂ ਕਹਿਣਗੇ ਜੀ।
ਠੀਕ ਹੈ, ਬੇਈਮਾਨੀਆਂ ਨੇ ਬੰਦ ਕਰਾਏ ਇਹ।
ਠੀਕ ਹੈ ਜੀ। ਬੇਈਮਾਨੀਆਂ ਨੇ।
ਹਾਂ, ਉਹ ਨਹੀਂ ਬੰਦ ਹੋਏ, ਕਿਉਂਕਿ ਬਾਈ ਚੀਜ਼ ਚੜ੍ਹਦੀ ਹੈ।
ਠੀਕ ਹੈ ਜੀ।
ਜਦੋਂ ਅਸੀਂ ਲੈ ਕੇ ਜਾਂਦੇ ਸੀ ਨਾ, ਜਦੋਂ ਅਸੀਂ ਮਾਲ ਲੈ ਕੇ ਜਾਂਦੇ ਸੀਗੇ, ਜਦੋਂ ਕੰਡੇ ਤੇ ਤੋਲਣਾ, ਜਿਵੇਂ ਬਾਹਰਲੇ ਕੰਡੇ ਤੋਂ ਤੁਲਾਉਣਾ ਹੋਰ ਵੇਟ ਕੰਪਨੀ ਦੇ, ਅੰਦਰਲੇ ਕੰਡੇ ਤੇ ਹੋਰ, ਕੁਆਂਟਲ ਕੁਆਂਟਲ ਵੇਟ ਦਾ ਫਰਕ ਹੋਣਾ।
ਹਾਂਜੀ
ਅੰਦਰਲੇ ਕੰਡੇ ਦੇ ਹਿਸਾਬ ਨਾਲ ਅਗਲੇ ਨੇ ਭਾੜਾ ਦੇਣਾ, ਸਾਡੇ ਪੈਸੇ ਕੱਟ ਲੈਣੇ ਬਈ,
ਹਾਂਜੀ।
ਗਾਂਹ ਮਾਲਕ ਨੇ ਨਾ ਪਾ ਦੇਣੇ ਬਈ। ਫਿਰ ਡਰਾਈਵਰ ਦਾ ਦਿਲ ਹੀ ਪੁੱਛਿਆ ਜਾਣ ਦਾ ਬਈ, ਜਿੰਨੇ ਬਚਣੇ ਉਹਨੇ ਨਾ ਪੈ ਗਏ। ਠੀਕ ਹੈ, ਤੇ ਫੇਰ ਨਹੀਂ ਬੰਦਾ ਪਹਿਲਾਂ ਮਾਰ ਖਾਂਦਾ ਹੁੰਦਾ ਗਾ।
ਸਹੀ ਗੱਲ ਹੈ ਜੀ।
ਜਿਹੜਾ ਡਰਾਈਵਰ ਉਹਨੂੰ ਤਾਂ ਰੱਬ ਦੇ ਦਿੰਦਾ, ਮਾਰ ਖਾਂਦਾ ਉਹ ਜਿਹੜਾ ਪੈਸੇ ਕੱਟਣ ਵਾਲਾ।
ਹਾਂਜੀ। ਕੱਟਣ ਵਾਲਾ।
ਹਾਂ, ਠੀਕ ਹੈ ਨਾ। ਇਸ ਕਰਕੇ ਕਹਿੰਦੇ ਵੀ ਜਿਹੜਾ ਕੰਡਾ ਨਾ, ਉਹਨੂੰ ਸਹੀ ਤਰਾਜੂ 'ਚ ਤੋਲੋ ਉਹਨੂੰ।
ਹੂੰ।
ਤਰਾਜੂ ਅੱਜ ਪਤਾ ਨਹੀਂ ਕਈਆਂ ਨੂੰ ਹਨਾ, ਕੰਡੇ ਦਾ ਤਰਾਜੂ ਹੁੰਦਾ ਸੀ ਜਿਹੜਾ ਵਿਚਾਲੇ ਹੁੰਦਾ ਸੀਗਾ।
ਹਾਂ, ਨਹੀਂ ਪਤਾ ਜੀ। ਠੀਕ ਹੈ ਜੀ।
ਠੀਕ ਹੈ, ਤਰਾਜੂ ਸੈਂਟਰ 'ਚ ਚਾਹੀਦਾ।
ਠੀਕ ਹੈ। ਠੀਕ ਹੈ ਜੀ।
ਪੰਸੇਰੀ ਕਹਿੰਦੇ ਹੁੰਦੇ ਸੀ ਉਦੋਂ ਪੰਜ ਕਿੱਲੋ ਨੂੰ ਹਨਾ।
ਪੰਜ ਪੰਜ ਕਿੱਲੋ ਨੂੰ ਪੰਸੇਰੀ, ਠੀਕ ਹੈ ਜੀ।
ਹਾਂ, ਪੰਜ ਵੀਹਾਂ ਸੌ ਆ ਭਾਈ, ਐਂ ਕਹਿੰਦੇ ਹੁੰਦੇ ਸੀ, ਬੁੜਿਆਂ ਦੀਆਂ ਬੋਲੀਆਂ ਹੁੰਦੀਆਂ ਸੀ ਇਹ। ਹੈਂ,
ਹਾਂਜੀ ਹਾਂਜੀ।
ਪੰਜ ਵੀਹਾਂ ਹੈਂ, ਸੌ ਨਹੀਂ ਕਹਿੰਦੇ ਸੀ ਸਿੱਧਾ, ਪੰਜ ਵੀਹਾਂ ਦਾ ਲੈ ਲਿਆ ਕੱਟਾ, ਕੱਟੀ ਲੈ ਲਈ ਪੰਜ ਵੀਹਾਂ ਦੀ।
ਪੰਜ ਵੀਹਾਂ। ਠੀਕ ਹੈ।
ਐਂ ਬੜਾ ਯਾਰ ਚੰਗਾ ਮਾਹੌਲ ਸੀ, ਕੱਚੇ ਘਰ ਸੀ ਯਾਰ, ਹੈਂ, ਕੱਚੇ ਚੁੱਲ੍ਹੇ ਸੀ ਯਾਰ, ਬਾਹਰ ਲਾਈਟਾਂ ਸੀ ਯਾਰ, ਭਮੱਕੜਾਂ ਥੱਲੇ ਰੋਟੀ ਖਾਂਦੇ ਸੀ ਯਾਰ, ਹੈਂ, ਕੋਲੇ ਕੁਕੜੀਆਂ ਬਿਠਾ ਮਰੀ ਜਾਂਦੀਆਂ ਸੀ ਯਾਰ, ਕੋਈ ਨਿੰਦ ਵਿਚਾਰ ਨਹੀਂ ਸੀ ਯਾਰ, ਬੰਦਿਆਂ ਦੇ ਮਨਾਂ 'ਚ ਪਾਪ ਹੀ ਹੈ ਨਹੀਂ ਸੀ ਯਾਰ, ਭੋਲੇ ਭਾਲੇ ਲੋਕ ਸੀ, ਜਾਨਵਰਾਂ ਦੇ ਨਾਲ ਤੱਕ ਰੋਟੀ ਖਾਂਦੇ ਰਹੇ ਆ ਯਾਰ ਲੋਕ, ਇੰਨੇ ਭੋਲੇ ਲੋਕ ਸੀ।
ਹੂੰ। ਹਾਂਜੀ। ਠੀਕ। ਇੰਨੇ ਭੋਲੇ ਸੀ ਲੋਕ।
ਹੈਂ, ਜਿੰਨਾ ਅੱਜ ਕਤਲੇਆਮ ਜਾਨਵਰਾਂ ਦਾ ਹੋ ਰਿਹਾ, ਇਹਨਾਂ ਦਾ ਕਦੇ ਵੀ ਨਹੀਂ ਹੋਇਆ ਯਾਰ, ਉਹ ਕਦੇ ਵੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਹੁਣ ਤਾਂ ਗੁਰੂ ਘਰ ਆ ਐਡਾ ਸਾਡਾ ਦਰਬਾਰ ਸਾਹਿਬ ਆ, ਜਿੱਥੇ ਉੱਥੇ ਮੀਟ ਵੱਢ ਵੱਢ ਵੇਚੀ ਜਾਂਦੇ ਆ, ਕਿਤੇ ਕਿਸੇ ਨੇ ਰੋਕਿਆ?
ਕੋਈ ਨਹੀਂ ਇੱਥੇ ਰੋਕਦਾ ਜੀ।
ਜੇ ਕਮੇਟੀ ਚਾਹੇ ਤਾਂ ਕੀ ਗੱਲ ਆ, ਅੰਮ੍ਰਿਤਸਰ ਨੂੰ ਖਰੀਦ ਸਕਦੀ ਹੈ ਸਾਰੇ ਨੂੰ, ਸਾਰੇ ਅੰਮ੍ਰਿਤਸਰ ਨੂੰ ਖਰੀਦ ਕੇ ਬਾਹਰ ਘਰ ਦੇ ਸਕਦੀ ਸਭ ਨੂੰ,
ਹਾਂਜੀ। ਹਾਂਜੀ, ਦੇ ਸਕਦੇ ਜੀ।
ਵੀ ਬਾਜ਼ਾਰ ਦਰਬਾਰ ਸਾਹਿਬ ਦਾ ਹੋਊਗਾ ਇਹ ਸਾਰਾ, ਇਹਦੇ ਇਹਦੇ ਹਦੂਦ ਦੇ ਅੰਦਰ ਬਾਈ ਕੋਈ ਸਿਗਰਟ ਬੀੜੀ ਕੋਈ ਮੀਟ ਨਹੀਂ ਵਿਕੂਗਾ।
ਸਹੀ।
ਕਰ ਸਕਦੇ ਆ ਉਹ, ਪਰ ਕਰਨਾ ਨਹੀਂ, ਕਿਉਂਕਿ ਉਹ ਤਾਂ ਆਪ ਖਾਣਾ ਹੈ, ਕਰਨਗੇ ਕਾਹਤੋਂ?
ਸਹੀ ਕਰ ਸਕਦੇ ਜੀ। ਸਹੀ ਗੱਲ ਹੈ ਜੀ ਉੱਥੇ ਤਾਂ।
ਆਪ ਨੂੰ ਕਿੱਥੋਂ ਮਿਲੂਗਾ, ਆਪ ਨੂੰ ਜਵਾਬ ਦੇ ਦੇਣਗੇ ਅਗਲੇ।
ਸਹੀ ਗੱਲ ਹੈ ਜੀ।
ਠੀਕ ਹੈ। ਹੋਰ ਪ੍ਰਧਾਨ ਜੀ ਕੀ ਹਾਲ ਹੈ ਜੀ? ਸਾਡੇ ਅੱਜ ਝਾੜੂ ਵਾਲੇ ਪ੍ਰਧਾਨ ਜੀ ਆਏ ਆ ਜੀ।
ਹੂੰ।
ਤੇ ਹੋਰ ਸਾਰੇ ਠੀਕ ਠਾਕ ਹੈ ਜੀ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ। ਅੱਜ ਅਸੀਂ ਨਹਿਰ ਤੇ ਆਏ ਸੀਗੇ, ਅਸੀਂ ਆਖਿਆ ਚਲੋ ਨਹਿਰ ਦਾ ਦ੍ਰਿਸ਼ ਵੀ ਵੇਖੀਏ, ਮੌਸਮ ਠੰਡਾ ਹੋਇਆ ਅੱਜ ਹਨਾ। ਮੈਂ ਹਨੇਰੇ ਦਾ ਇੰਤਜ਼ਾਰ ਕਰ ਰਿਹਾ ਸੀ ਵੀਡੀਓ ਬਣਾਉਣ ਨੂੰ, ਤੇ ਮਸਾਂ ਹਨੇਰਾ ਹੋਇਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਸਾਰੇ ਭਰਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ, ਕਰਦੇ ਵੀ ਆ ਭਰਾ, ਬਹੁਤ ਮਿਹਰਬਾਨੀ। ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲੇਗਾ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।